ਔਰਤ ਕੰਨਿਓ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਬੜੀ ਬੇਰਹਿਮੀ ਦੇ ਨਾਲ ਕੀਤਾ ਜਾਂਦਾ ਹੈ। ਪਤੀ ਦੀ ਲਾਸ਼ ਹੈ ਜਿਹੜੀ ਉਹ ਬੈੱਡ ਤੇ ਪੇਟੀ ਦੇ ਸੰਨ ਵਿਚਾਲੇ ਸਿੱਟ ਦਿੱਤੀ ਜਾਂਦੀ ਹੈ। ਲਾਸ਼ ਨੂੰ ਕੀੜੇ ਪੈ ਜਾਂਦੇ ਹੈ। ਫਿਰ ਪਿੰਡ ਦੇ ਲੋਕ ਜਦੋਂ ਮੁਸ਼ਕ ਆਉਂਦਾ ਹੈ ਤੇ ਉਹ ਲਾਸ਼ ਨੂੰ ਕੱਢਦੇ ਹੈ। ਕਹਾ
ਦੇ ਪਏ ਸੀ, ਦਵਾਈ ਛਿੜਕੀ, ਮੁੰਡਾ ਬੰਦ ਬੰਨ ਕੇ ਅਸੀਂ ਵਿੱਚ ਉਹਦੇ ਰੱਖਿਆ।
ਹੂੰ।
ਅਸੀਂ ਦੇਖਿਆ ਗੱਡੀ ਦੇ ਵਿੱਚ, ਦੇਖੋ ਜੀ ਮਾਮਾ ਕਿਵੇਂ ਬੱਚਿਆਂ ਨੂੰ ਪਾਲਦੀਆਂ। ਉਹ ਤਲਾਕ ਚਾਹੁੰਦੀ ਸੀ, ਮੁੰਡਾ ਕਹਿੰਦਾ ਮੈਂ ਨਹੀਂ ਤਲਾਕ ਲੈਣਾ, ਮੈਂ ਤੈਨੂੰ ਰੱਖਣਾਗਾ।
ਹੂੰ।
ਤੇ ਉਹ ਗੈਰ ਬੰਦੇ ਦੇ ਨਾਲ ਜੀ ਉਹਨਾਂ ਨੇ ਰਾਤ ਨੂੰ ਉਹਨਾਂ ਸਿਰ ਪਾੜਿਆ, ਮੂੰਹ 'ਚ ਲੀੜੇ ਦਿੱਤੇ ਤੇ ਕੁੱਟੀ ਅਹ ਕੁੱਟ ਕੇ ਉਹਨੇ ਹੱਥਾਂ ਹੱਥ ਬੰਨੇ ਉਹਦੇ, ਗਿੱਟੇ ਬੰਨੇ ਉਹਦੇ, ਬੰਨ ਕੇ ਬੰਨ ਕੇ ਜੀ ਉਹਨਾਂ ਨੇ ਕੀੜੇ ਕੂੜੇ ਪੈ ਗਏ ਮੁੰਡੇ ਦੇ।
ਹੂੰ। ਹੂੰ।
ਗੱਲ ਨਹੀਂ ਹੁੰਦੀ ਵੀਰ ਜੀ ਸਾਡੇ ਤੋਂ, ਅਸੀਂ ਇੰਨੇ ਪਰੇਸ਼ਾਨ। ਜਦੋਂ ਅਸੀਂ ਦੇਖਿਆ ਗੁੱਟ ਬੰਨੇ ਹੋਏ, ਪੈਰ ਬੰਨੇ ਹੋਏ ਆ, ਮੂੰਹ 'ਚ ਲੀੜਾ ਸੀਗਾ, ਸਿਰ ਪਾੜਿਆ ਸੀਗਾ ਤੇ ਉਹਦਾ ਸਾਰੇ ਅੰਗ ਵੱਢੇ ਹੋਏ ਸੀ, ਕੀੜੇ ਪਏ ਸੀ। ਅਸੀਂ ਪੇਟੀ ਦੇ ਸੰਨ ਦੇ ਵਿੱਚ ਚੱਕਿਆ ਜਾ ਕੇ। ਤੁਸੀਂ ਪਸੰਦ ਨਹੀਂ ਮੈਨੂੰ, ਤੁਹਾਡੇ ਦੰਦ ਉੱਚੇ ਆ, ਤੁਸੀਂ ਕਾਲੇ ਹੀ ਆਓ ਕਹਿੰਦੀ। ਤੇ ਮੈਂ ਕਿਹਾ ਤੁਸੀਂ ਜਦੋਂ ਤੁਹਾਨੂੰ ਸ਼ਗਨ ਪਾਇਆ ਤੁਸੀਂ ਉਦੋਂ ਕਿਉਂ ਨਹੀਂ ਬੋਲੇਗੇ ਤੁਸੀਂ? ਤੇ ਅਸੀਂ ਨਾ ਕਰਦੇ ਤੈਨੂੰ ਕਿਹੜਾ ਮਾਰ ਕੇ ਖੀਰ ਖਵਾਈ ਗਈ।
ਜੀ ਟ- ਜੀ ਟੰਬਾ ਮਾਰਿਆ ਜੀ ਉਹਦੇ ਸਿਰ 'ਚ ਜੀ।
ਕਿਹਨੇ ਮਾਰਿਆ?
ਜੀ ਮੰਮਾ ਨੇ।
ਘਬਰਾਇਆ ਹੋਇਆ
ਮੰਮੀ ਨੇ ਟੰਬਾ ਮਾਰਿਆ। ਤੂੰ ਦੇਖਿਆ ਉਹਨਾਂ ਨੂੰ ਆਪਦੀਆਂ ਅੱਖਾਂ ਨਾਲ?
ਹਾਂਜੀ।
ਤੂੰ ਕੀ ਕਰ ਰਿਹਾ ਸੀ ਉਦੋਂ?
ਮੈਂ ਜੀ ਜੀ ਡਰਦਾ ਪਿਆ ਸੀ।
ਇਹਨੂੰ ਡਰਾਇਆ ਸੀ ਵੀ ਮੈਂ ਵੀ ਗੁਆਂਢ ਸਾਡਾ ਜ਼ਿਮੀਂਦਾਰਾਂ ਦਾ ਸੀ, ਪੁਰਾਣੇ ਘਰਾਂ ਦੇ ਸਾਡੇ ਵਿੱਚ ਸੀ।
ਡਰਦਾ ਪਿਆ ਸੀ?
ਉਹ ਕਹਿੰਦੇ ਤੁਹਾਡੇ ਕਹਿੰਦੇ ਐਂ ਲੱਗਦਾ, ਕਹਿੰਦੇ ਜਿਵੇਂ ਅੰਦਰੇ ਜੋ ਕਹਿੰਦੇ ਜਿਵੇਂ ਕੁੱਤਾ ਮਰਿਆ ਹੁੰਦਾ, ਕਮਰੇ 'ਚ ਮੁਸ਼ਕ ਮਾਰੀ ਜਾਂਦਾ, ਬਦਬੂ ਆਈ ਜਾਂਦੀ। ਕਹਿੰਦੇ ਤੁਸੀਂ ਮੇਰੇ ਪਤੀ ਡਰਾਈਵਰੀ ਕਰਦੇ ਆ, ਜੇਠ ਉਹਨਾਂ ਦੇ ਉਹਨਾਂ ਦੇ ਉਹ ਲੰਘ। ਮੈਂ ਕਿਹਾ ਜੀ ਤੁਸੀਂ ਜਾ ਕੇ ਦੇਖੋ। ਮੈਂ ਕਿਹਾ ਵੀ ਐਂ ਦੱਸਦੇ ਘਰਾਂ ਦੇ, ਕਹਿੰਦੇ ਮੁਸ਼ਕ ਮਾਰੀ ਜਾਂਦਾ ਕਮਰੇ ਦੇ ਵਿੱਚ। ਜਦੋਂ ਉਹਨਾਂ ਨੇ ਬਾਹਰ ਖੋਲਿਆ ਜੀ, ਉਹਨਾਂ ਨੇ ਵੱਡਾ ਸਾਰਾ ਟੋਆ ਅੰਦਰ ਪੱਟਿਆ ਹੋਇਆ। ਮਾਰ ਦਿੱਤੇ ਨੇ।
ਕੀ ਕੀ ਕਹਿੰਦੀ ਸੀ ਤੇਰੀ ਮੰਮੀ ਤੈਨੂੰ?
ਉਹ ਕਹਿੰਦੀ ਹਮ, ਉਹ ਤੂੰ ਨਾ ਉਹ ਰੌਲਾ ਪਾਇਆ ਨਾ, ਉਹ ਤੇ ਉਹ ਤੈਨੂੰ ਵੀ ਅਸੀਂ ਮਾਰ ਦਾਂਗੇ।
ਤੈਨੂੰ ਵੀ?
ਬੱਚੇ ਨੂੰ ਕਹਿੰਦੀ ਮੈਂ ਤੇਰੇ ਪਿਓ ਨੂੰ ਤਾਂ ਮਾਰਤਾ, ਕਹਿੰਦੀ ਟੋਆ ਹੁਣ ਤੇਰੇ ਤੇ ਜੇ ਤੂੰ ਰੌਲਾ ਪਾਇਆ ਤਾਂ। ਦੇਖੋ ਜੀ, ਹਾਂਜੀ, ਛੋਟਾ ਟੋਇਆ ਬੱਚੇ ਵਾਸਤੇ ਪੱਟਿਆ ਹੋਇਆ, ਜਿਹੜੀ ਮਾਂ ਜਨਮ ਦਿੰਦੀ ਨੌ ਮਹੀਨੇ ਪੇਟ 'ਚ ਰੱਖ ਕੇ, ਅੱਜ ਉਹਦੇ ਲਈ ਟੋਆ ਪੱਟਿਆ ਗਿਆ ਜੀ।
ਅੱਛਾ, ਛੋਟਾ ਟੋਆ ਇਹਦੇ ਵਾਸਤੇ ਪੱਟਿਆ।
ਇਹਨੇ ਦੂਜਾ ਤੀਜਾ ਹੀਲਾ ਕਰਤਾ ਸੀ। ਪਹਿਲਾਂ ਇੱਥੋਂ ਪਿੰਡ ਦੇ ਮੁੰਡੇ ਨਾਲ ਚਲੀ ਗਈ ਸੀ, ਉੱਥੋਂ ਲਿਆਂਦੀ ਸੀ, ਉਦੋਂ ਲਿਆ ਕੇ ਕੁੱਟੀ ਮਾਰੀ ਸੀ।
ਅੱਛਾ।
ਅਸੀਂ ਉਦੋਂ ਵੀ ਆਈ ਸੀ, ਉਦੋਂ ਵੀ ਉਹਨਾਂ ਨੂੰ ਮੈਂ ਕਿਹਾ ਸੀ, ਪਰ ਇਹਨੇ ਉਹਨੇ ਉਹ ਤਾਂ ਥਾਂ ਛੱਡਣਾ ਹੀ ਨਹੀਂ ਬਹੂ ਨੇ। ਉਹਨੇ ਨਹੀਂ ਤਾਂ।
ਮਤਲਬ ਪਹਿਲਾਂ ਵੀ ਉਹਦੇ ਹੋਰ ਵੀ ਸਬੰਧ ਰਹੇ ਆ।
ਹਾਂ, ਹੋਰ ਵੀ ਉਹ ਮੁੰਡਾ ਵੀ ਮਰ ਗਿਆ, ਉਹਦਾ ਪਤਾ ਹੀ ਨਹੀਂ ਉਹ ਕਿਹਦੇ ਨਾਲ ਉੱਠ ਕੇ ਤੁਰ ਪੈਂਦੀ ਸੀ।
ਆ ਜਵਾਕ ਸਾਡੇ ਦੋ ਰੁਲ ਗਏ ਜੀ, ਕੁੜੀ ਰੁਲ ਗਈ ਜੀ। ਕੁੜੀ ਬਹੁਤ ਭੋਲੀ ਪਟਾਰੀ ਤਿੱਖੀ ਚਲਾਕ ਕਹਾਣੀ, ਸਾਨੂੰ ਐ ਕੁੜੀ ਨੂੰ ਵੀ ਨਾ ਮਾਰ ਦੇਣ।
ਉਹਨੂੰ ਪੁੱਤ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ। ਉਹਨੂੰ ਵੇਖ ਕੇ ਦਸ ਬੁੜੀਆਂ ਬੁੱਟੀਆਂ ਹੋਰ ਉੱਠਣਗੀਆਂ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਪਿੰਡ ਪੱਤੋ ਹੀਰਾ ਸਿੰਘ ਵਾਲੇ ਦੇ ਵਿੱਚ ਬੈਠੇ ਆ, ਜਿੱਥੇ ਇੱਕ ਅ, ਕੁੜੀ ਕੰਨਿਓ, ਇੱਕ ਔਰਤ ਕੰਨਿਓ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਬੜੀ ਬੇਰਹਿਮੀ ਦੇ ਨਾਲ ਕੀਤਾ ਜਾਂਦਾ ਹੈ। ਪਤੀ ਦੀ ਲਾਸ਼ ਹੈ ਜਿਹੜੀ ਉਹ ਬੈੱਡ ਤੇ ਪੇਟੀ ਦੇ ਸੰਨ ਵਿਚਾਲੇ ਸਿੱਟ ਦਿੱਤੀ ਜਾਂਦੀ ਹੈ। ਲਾਸ਼ ਨੂੰ ਕੀੜੇ ਪੈ ਜਾਂਦੇ ਹੈ। ਫਿਰ ਪਿੰਡ ਦੇ ਲੋਕ ਜਦੋਂ ਮੁਸ਼ਕ ਆਉਂਦਾ ਹੈ ਤੇ ਉਹ ਲਾਸ਼ ਨੂੰ ਕੱਢਦੇ ਆ। ਕਹਾਣੀ ਬੜੀ ਦਰਦਨਾਕ ਹੈ ਕਿਉਂਕਿ ਇੱਕ ਔਰਤ ਨੇ ਆਪਣੇ ਆਸ਼ਿਕ ਦੇ ਨਾਲ ਰਲ ਕੇ ਕਤਲ ਕੀਤਾ ਹੈ। ਕਤਲ ਵੀ ਬੜਾ ਬੇਰਹਿਮੀ ਦੇ ਨਾਲ ਕੀਤਾ ਹੈ। ਜਿਹੜੀ ਗੱਲ ਸੁਣ ਕੇ, ਜਿਹੜੀ ਕਹਾਣੀ ਸੁਣ ਕੇ ਤੁਹਾਡੀ ਰੂਹ ਵੀ ਰੋ ਪਵੇਗੀ। ਪੂਰੀ ਜਾਣਕਾਰੀ ਪਰਿਵਾਰ ਤੋਂ ਜਾਣਦੇ ਹਾਂ, ਕੀ ਗੱਲਬਾਤ ਹੋਈ ਹੈ, ਕੀ ਮਾਮਲਾ ਹੋਇਆ ਜੀ ਤੇ ਕਿਵੇਂ ਇਹ ਕਤਲ ਹੋਇਆ।
ਹਾਂਜੀ ਵੀਰ ਜੀ, ਮੈਂ ਤੁਹਾਡੇ ਕੋਲੇ ਬੇਨਤੀ ਕਰਦੀ ਆ ਜੀ, ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਜਿਹੜੀ ਆਪਣੇ ਪਤੀ ਦੇ ਨਾਲ ਆਪਾਂ ਸਾਰੀ ਉਮਰ ਦਾ ਮਾਂ ਪਿਓ ਨੇ ਹੱਥੀ ਸੇੜਿਆ ਹੁੰਦਾ, ਉਹਦੇ ਲਈ ਉਹਨੇ ਬਰਖਲਾਫ ਕਿੰਨਾ ਉੱਠਿਆ, ਗੈਰ ਦੇ ਨਾਲ ਫਿਰਦੀ ਰਹੀ ਚਾਰ ਚਾਰ ਸਾਲਾਂ ਦੀ ਜੀ। ਜੀ ਅਸੀਂ ਉਹ ਮੁੰਡੇ ਨੂੰ ਕਿਹਾ ਵੀ ਨਾ ਪੁੱਤ ਤੂੰ ਨਸ਼ਾ ਪੱਤਾ ਕਰਦਾ, ਮਾਂ ਬਾਪ ਹੈ ਨਹੀਂ ਉਹਨਾਂ ਦਾ, ਅਸੀਂ ਮਾਂ ਬਾਪ ਦਾ ਪਿਆਰ ਦਿੱਤਾ। ਵੱਡੀ ਤਾਈ ਆ ਮੈਂ ਮੁੰਡੇ ਮੁੰਡੇ ਦੀ ਭਰਜਾਈ ਵੱਡੀ ਮੈਂ। ਮੈਂ ਆਖਿਆ ਜੀ ਤੁਸੀਂ ਤੁਹਾਨੂੰ ਕਮਰਾ ਪਾਤਾ ਬੇਟੇ, ਤੁਸੀਂ ਆਪਦਾ ਦਿਨ ਕੱਟੋ, ਤੁਸੀਂ ਉਹ ਤੋਂ ਲੈਣਾ ਕੀ ਆ? ਉਹ ਤਲਾਕ ਚਾਹੁੰਦੀ ਸੀ, ਮੁੰਡਾ ਕਹਿੰਦਾ ਮੈਂ ਨਹੀਂ ਤਲਾਕ ਦੇਣਾ, ਮੈਂ ਤੁਹਾਨੂੰ ਰੱਖਣਾਗਾ। ਤੇ ਉਹ ਗੈਰ ਬੰਦੇ ਦੇ ਨਾਲ ਜੀ ਉਹਨਾਂ ਨੇ ਰਾਤ ਨੂੰ ਉਹਨਾਂ ਦਾ ਸਿਰ ਪਾੜਿਆ, ਮੂੰਹ 'ਚ ਲੀੜੇ ਦਿੱਤੇ ਤੇ ਕੁੱਟੀ ਅਹ ਕੁੱਟ ਕੇ ਉਹਨੇ ਹੱਥਾਂ ਹੱਥ ਬੰਨੇ ਉਹਦੇ, ਗਿੱਟੇ ਬੰਨੇ ਉਹਦੇ, ਬੰਨ ਕੇ ਬੰਨ ਕੇ ਜੀ ਉਹਨਾਂ ਨੇ ਕੀੜੇ ਕੂੜੇ ਪੈ ਗਏ ਮੁੰਡੇ ਦੇ। ਗੱਲ ਨਹੀਂ ਹੁੰਦੀ ਵੀਰ ਜੀ ਸਾਡੇ ਤੋਂ, ਅਸੀਂ ਇੰਨੇ ਪਰੇਸ਼ਾਨ ਆ।
ਕੋਈ ਉਹਨਾਂ ਦੇ ਜਿਹੜੇ ਪ੍ਰੇਮ ਸੰਬੰਧ ਸੀ ਉਹ ਕਿੰਨੇ ਸਮੇਂ ਤੋਂ ਚੱਲ ਰਹੇ ਸੀ?
ਹਾਂ ਹਾਂਜੀ, ਉਹ ਚਾਰਾਂ ਸਾਲਾਂ ਤੋਂ ਬਾਹਰ ਸੀ ਜੀ ਉਹ।
ਅੱਛਾ।
ਤੇ ਅਸੀਂ ਜਾਣੀ ਕਿ ਇਹ ਛੋਟੀ ਦਰਾਣੀ ਉਹਨਾਂ ਦੀ, ਮੈਂ ਵੱਡੀ ਉਹਨਾਂ ਦੀ, ਮਾਵਾਂ ਬਰੋਬਰ ਆ ਜੀ ਮੈਂ। ਤੇ ਸਾਡੇ ਨਾਲ ਤਾਂ ਹੈ ਨਹੀਂ ਸੀ ਵੀ ਇਹ ਸਾਨੂੰ ਕੋੜ ਦੇ ਕੜੱਤਣ ਦੇ, ਅਸੀਂ ਤਾਂ ਪਾਸਾ ਵੱਟਿਆ ਵਾ ਸੀਗਾ ਜੀ। ਮੁੰਡੇ ਨੂੰ ਕਮਰਾ ਪਾਤਾ, ਦਾਰੂ ਪਿਆਲਾ ਮੁੰਡਾ ਪੀਂਦਾ ਸੀਗਾ, ਉਹਨੇ ਉਹ ਮੁੰਡੇ ਤੋਂ ਨਾਲ ਕਟਵਾ ਜੀ ਦੇ ਨਾਲ ਗੈਰ ਨਾ ਫਿਰਦੀ ਸੀ ਇਹ।
ਅੱਛਾ।
ਉਹਦੇ ਗੁੱਟ ਬੰਨੇ ਹੋਏ ਆ ਉਹਦੇ, ਜਦੋਂ ਅਸੀਂ ਦੇਖਿਆ ਗੁੱਟ ਬੰਨੇ ਹੋਏ, ਪੈਰ ਬੰਨੇ ਹੋਏ ਆ, ਮੂੰਹ 'ਚ ਲੀੜਾ ਸੀਗਾ, ਸਿਰ ਪਾੜਿਆ ਸੀਗਾ ਤੇ ਉਹਦਾ ਸਾਰੇ ਅੰਗ ਵੱਡੇ ਹੋਏ ਸੀ, ਕੀੜੇ ਪਏ ਸੀ। ਅਸੀਂ ਪੇਟੀ ਦੇ ਸੰਨ ਦੇ ਵਿੱਚ ਚੱਕਿਆ ਜਾ ਕੇ।
ਦੇਖਿਆ ਕਿ ਤੁਹਾਨੂੰ ਪਤਾ ਕਦੋਂ ਲੱਗਿਆ ਜੀ?
ਹਾਂਜੀ ਜੀ, ਅਸੀਂ ਸਾ- ਅਸੀਂ ਤਾਂ ਇੱਧਰ ਦੂਰ ਪਾਸਾ ਹੋ ਜਾਂਦੇ, ਉਧਰ ਤੁਸੀਂ ਗਏ ਸੀ, ਉਧਰ ਮੈਂ ਕਿਸੇ ਦੇ ਘਰੇ ਗਈ ਸੀ ਜੀ ਮੈਂ। ਜੀ ਅਸੀਂ ਘਰੇ ਗਏ ਸੀ, ਉਧਰ ਸਾਡਾ ਗੁਆਂਢੀ ਜਿਹੜਾ ਗੁਆਂਢ ਸਾਡਾ ਜ਼ਿਮੀਂਦਾਰਾਂ ਦਾ ਸੀ, ਪੁਰਾਣੇ ਘਰਾਂ ਦੇ ਸਾਡੇ ਵਿੱਚ ਸੀ। ਉਹ ਕਹਿੰਦੇ ਤੁਹਾਡੇ ਕਹਿੰਦੇ ਐਂ ਲੱਗਦਾ, ਕਹਿੰਦੇ ਜਿਵੇਂ ਅੰਦਰੇ ਚੋਂ ਕਹਿੰਦੇ ਜਿਵੇਂ ਕੁੱਤਾ ਮਰਿਆ ਹੁੰਦਾ, ਕਮਰੇ ਚੋਂ ਮੁਸ਼ਕ ਮਾਰੀ ਜਾਂਦਾ, ਬਦਬੂ ਆਈ ਜਾਂਦੀ। ਕਹਿੰਦੇ ਤੁਸੀਂ ਮੇਰੇ ਪਤੀ ਡਰਾਈਵਰੀ ਕਰਦੇ ਆ ਜੇਠ ਉਹਨਾਂ ਦੇ ਉਹਨਾਂ ਦੇ ਉਹ ਲੰਘ। ਮੈਂ ਕਿਹਾ ਜੀ ਤੁਸੀਂ ਜਾ ਕੇ ਦੇਖੋ, ਮੈਂ ਕਿਹਾ ਵੀ ਐਂ ਦੱਸਦੇ ਘਰਾਂ ਦੇ, ਕਹਿੰਦੇ ਮੁਸ਼ਕ ਮਾਰੀ ਜਾਂਦਾ ਕਮਰੇ ਦੇ ਵਿੱਚ। ਜਦੋਂ ਉਹਨਾਂ ਨੇ ਬਾਹਰ ਖੋਲਿਆ ਜੀ, ਉਹਨਾਂ ਨੇ ਵੱਡਾ ਸਾਰਾ ਟੋਆ ਅੰਦਰ ਪੱਟਿਆ ਹੋਇਆ ਉਹ ਬੁੜੀ ਦਾ। ਉਹਨੇ ਟੋਆ ਵੱਡਾ, ਫਿਰ ਇੱਕ ਛੋਟਾ ਟੋਆ ਡ- ਦੱਬਿਆ ਵਾ ਕੱਢਿਆ ਹੋਇਆ ਸੀ ਜੀ, ਉਵੇਂ ਉੱਤੇ ਟੋਏ ਦੇ ਨਾਲ ਇੱਟਾਂ ਚਿਣੀਆਂ ਤੇ ਮਿੱਟੀ ਉੱਤੇ ਪਾਈ ਹੋਈ ਸੀਗੀ ਉਹਦੀ। ਤੇ ਅਸੀਂ ਟੋਏ ਟੋਏ ਸਾਰੇ ਦੇਖੇ, ਕਹੀ ਸੀ, ਬਾਲਾ ਸੀਗਾ, ਦਾਹ ਸੀਗੀ, ਸੰਦ ਸੀਗੇ ਸਾਰੇ ਉਹਦੇ ਕੋਲੇ।
ਅੱਛਾ।
ਤੇ
ਇਹ ਇਹ ਮਾਰਨ ਦੀ ਪਲੈਨਿੰਗ ਉਹਨਾਂ ਨੇ ਪਹਿਲਾਂ ਹੀ ਕਰ ਰੱਖੀ ਸੀ ਜਾਂ ਉਦੋਂ ਹੀ ਹੋਈ ਹੈ?
ਉਹ ਕਹਿੰਦੀ ਹੁੰਦੀ ਸੀਗੀ, ਅਸੀਂ ਕਹਿੰਦੀ ਇਹ ਮੈਂ ਮੈਂ ਰਹਿਣਾ ਨਹੀਂਗਾ, ਅਸੀਂ ਕਹਿਣਾ ਚੱਲ ਰਹੇ ਪਿਓ ਘਰ ਵਸ ਜੂਗਾ, ਮਾਂ ਮਸ਼ੋਲਾ ਕਿੱਥੇ ਫਿਰਦਾਗਾ। ਅਸੀਂ ਰਲ ਮਿਲ ਕੇ ਕਮਰਾ ਉਹਦਾ ਖੜਾ ਕੀਤਾ। ਕਹਿੰਦੀ ਮੈਂ ਥਾਂ ਲਵਾਉਣਾ ਆਪਦੇ ਨਾਂ ਥਾਂ, ਕਮਰੇ ਦੀ ਥਾਂ ਲੈਣ ਦੀ ਮਾਰੀ ਨੇ ਉਹਦੀ ਜਾਨ ਲੈ ਲਈ ਜੀ ਮੁੰਡੇ ਦੀ।
ਅੱਛਾ,
ਹੂੰ
ਹਾਂਜੀ, ਥਾਂ ਦਾ ਰੌਲਾ।
ਉਹ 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 ਜਿਹੜਾ ਮੁੰਡਾ ਸੀ,
ਤੇ ਜਿਹੜਾ ਗੈਰ ਸੀਗਾ ਉਹ ਕਿਰਾਏ ਤੇ ਰਹਿੰਦਾ ਸੀ ਉਹਦੇ ਨਾਲ, ਉਹ ਉਹਦਾ ਗਾਂਹ ਆਪਦੇ ਘਰ ਵਾਲੀ ਦੇ ਨਾਲ ਤਲਾਕ ਹੋਇਆ ਵਾ ਸੀਗਾ ਗੈਰ ਦਾ ਉਹਦੇ ਦਾ।
ਉਹ ਮੁੰਡਾ ਕਿੱਥੋਂ ਦਾ ਸੀਗਾ?
ਅੱਛਾ, ਉਹਨੂੰ ਥਾਂ ਦੇਣੀ, ਮਤਲਬ ਉਹਨੂੰ ਉਹ ਟ- ਪਾਸੇ ਹੱਥ ਥਾਂ ਵੀ ਦੇਣੀ ਚਾਹੁੰਦੀ ਸੀ।
ਹਾਂਜੀ, ਥਾਂ ਦੇ ਵਿੱਚ ਹੀ ਕੁੱਟਿਆ ਹੋਇਆ। ਹਾਂਜੀ, ਅਸੀਂ ਆਖਿਆ ਜੀ ਜੇ ਪਤੀ ਦੇ ਨਾਲ ਤਾਂ ਤੂੰ ਰਹਿੰਦੀ ਨਹੀਂ, ਤੁਸੀਂ ਵੀ ਉਹਦੇ ਮਗਰ ਬਗਾਨੇ ਬੰਦੇ ਮਗਰ ਲੱਗੇ, ਅਸੀਂ ਥਾਂ ਨਹੀਂ ਤੈਨੂੰ ਦੇਣਾ। ਸਾਡੀ ਇਹੀ ਹੈਂਡ ਸੀਗੀ ਸਾਰਿਆਂ ਦੀ।
ਹੂੰ
ਉਹ ਨਹੀਂ ਮੈਂ ਥਾਂ ਲੈ ਕੇ ਬਣੂੰਗੀ, ਇੱਕ ਨਾ ਇੱਕ ਦਿਨ ਕਹਿੰਦੀ ਮੈਂ ਇਹਦਾ ਕਤਲ ਕਰੂੰਗੀ ਕਹਿੰਦੀ।
ਅੱਛਾ,
ਅੱਛਾ।
ਹਾਂਜੀ, ਇਹ ਉਹ ਆਪਦੇ ਮੂੰਹੋਂ ਕਹਿੰਦੀ ਹੁੰਦੀ ਸੀ।
ਜਦੋਂ ਆਹ ਗੱਲਾਂ ਹੋਈਆਂ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ, ਦਰਖਾਸਤ ਦਿੱਤੀ?
ਹਾਂਜੀ ਹਾਂਜੀ ਹਾਂਜੀ, ਪੁਲਿਸ ਆਈ ਜੀ ਸਾਡੇ, ਪੁਲਿਸ ਆਈ ਆ ਜੀ, ਉਹਨਾਂ ਨੇ ਛਾਣਬੀਣ ਸਾਰੀ ਕੀਤੀ।
ਅੱਛਾ।
ਕਹਿੰਦੇ ਆਏ ਮੁੰਡੇ ਦੇ ਕੀੜੇ ਪਏ ਸੀ, ਦਵਾਈ ਛਿੜਕੀ, ਮੁੰਡਾ ਪੰਡ ਬੰਨ ਕੇ ਅਸੀਂ ਵਿੱਚ ਉਹਦੇ ਰੱਖਿਆ।
ਹੂੰ
ਅਸੀਂ ਦੇਖਿਆ ਗੱਡੀ ਦੇ ਵਿੱਚ, ਦੇਖੋ ਜੀ ਮਾਮਾ ਕਿਵੇਂ ਬੱਚਿਆਂ ਨੂੰ ਪਾਲਦੀਆਂ।
ਹੂੰ
ਅੱਜ ਮੈਂ ਵੀ ਉਹਨਾਂ ਨੂੰ ਮਾਂ ਦਾ ਪਿਆਰ ਦਿੱਤਾ ਹੈ, ਮੇਰੇ ਹੱਥੀਂ ਚੱਕੇ ਵੇ ਸੀ ਬੱਚੇ ਉਹ।
ਵੱਡੀ ਭਰਜਾਈ ਵੀ ਮਾਂ ਵਰਗੀ ਹੁੰਦੀ ਆ, ਪਾਲਦੀ ਆ ਬੱਚਿਆਂ ਨੂੰ।
ਮਾਂ ਵਰਗੀ ਹੁੰਦੀ ਜੀ। ਹਾਂਜੀ, ਅਸੀਂ ਪਾਲਾ, ਮੇਰੇ ਚੱਕ ਕੇ ਖੜਾਏ ਵੇ ਸੀ ਉਹ।
ਹੂੰ
ਤੁਸੀਂ
ਮੈਨੂੰ ਉਹ ਤਾਂ ਦੇਖ ਨਹੀਂ ਸਕਦੀ ਸੀ ਮੈਂ ਉਹਨੂੰ।
ਤੁਸੀਂ ਕਦੇ ਰੋਕਿਆ ਸੀ ਉਹਦੀ ਘਰ ਵਾਲੀ ਨੂੰ ਵੀ ਆਹ ਨਾ ਕਰ, ਰੁਕ ਜਾ ਜਾਂ ਕੁਛ?
ਹਾਂਜੀ ਜੀ, ਅੱਜ ਮੇਰਾ ਪਤੀ ਵੀ ਬਹੁਤ ਘੂਰਦਾ ਸੀ, ਜੇਠ ਸੀ, ਅਸੀਂ ਜੇਠ ਜਠਾਣੀ, ਅਸੀਂ ਸਾਕ ਕਰਵਾਇਆ ਸੀ ਉਹ ਕੁੜੀ ਦਾ।
ਅੱਛਾ। ਹੂੰ
ਮੈਂ ਕਿਹਾ ਮੈਂ ਸਾਕ ਕਰਾਂ, ਮੈਂ ਤੇਰੇ ਢਿੱਡ 'ਚ ਤਾਂ ਨਹੀਂ ਬੜੀ ਗਿਆ, ਅਸੀਂ ਵੀ ਬਸੀ ਜਾਂਦੀਆਂ ਦੇ ਬੰਦਿਆਂ ਦੇ।
ਹੂੰ
ਤੇ ਜੀ ਉਹ ਉਹਨੇ ਜੀ ਸਾਡੇ ਹੱਕ ਨਹੀਂ ਸੁਣਿਆ ਜਠਾਣੀ, ਇਹ ਵਿਚਾਰੀ ਆਹ ਮੁੰਡਾ ਦਰਾਣੀ ਆ ਮੇਰੀ ਛੋਟੀ ਆ ਸਾਰਿਆਂ ਤੋਂ।
ਹੂੰ ਹੂੰ
ਇਹ ਵਿਚਾਰੇ ਆਦੇ ਸਹੁਰੀ ਰਹਿਣ ਲੱਗੇ, ਇਹਨਾਂ ਦੇ ਘਰ, ਇਹਨਾਂ ਦੇ ਉਹ ਘਰ ਜਵਾਈ ਰੱਖੇ ਨੇ, ਗਾਂਹ ਵਿਚਾਰੀ ਦੇ ਬੇਟਾ ਹੈ ਨਹੀਂ ਉਹਨਾਂ ਦੇ। ਇਹ ਮਜਬੂਰੀ 'ਚ ਜਾਵੜੀ, ਉਹਨੂੰ ਇਹ ਹੋ ਗਿਆ ਅਸੀਂ ਇੱਧਰ ਬੈਠੇ ਆ, ਉਹ ਪਾਸੇ ਹੋ ਗਈ, ਉਹਨੂੰ ਇਹ ਟਾਈਮ ਮਿਲ ਗਿਆ ਗਾ- ਮੁੰਡੇ ਨੂੰ ਮਾਰਨ ਕੁੱਟਣ ਦਾ।
ਕ- ਇਕੱਲੇ ਰਹਿ ਗਏ ਮਤਲਬ ਉਹ। ਹਾਂ।
ਇਕੱਲੇ ਰਹਿ ਗਏ ਜੀ, ਆਸ ਪੜੋਸ ਡਰਦਾ, ਕਿਸੇ ਨੇ ਗੱਲ ਨਹੀਂ ਕੀਤੀ ਗੀ।
ਹੂੰ ਹੂੰ
ਉਹ ਤਾਂ ਮੇਰੇ ਘਰ ਵਾਲਾ ਗਿਆ ਸੀ ਕਿਤੇ, ਬਾਹਰ ਖੋਲਿਆ ਸੀ, ਪੁਲਿਸ ਨੂੰ ਦੱਸਿਆ, ਫਿਰ ਸਾਡੇ ਮੈਂਬਰ ਸਰਪੰਚ ਆਏ ਆ ਜੀ, ਤੇ ਮੈਂਬਰ ਸਰਪੰਚਾਂ ਨੇ ਖਲਾਇਆ, ਡਰਦਾ ਕਿਸੇ ਨੇ ਹੱਥ ਨਹੀਂ ਲਾਇਆ।
ਹੂੰ ਹੂੰ
ਫਿਰ ਬਾਹਰ ਪੰਨੇ ਮੁੰਡਾ ਖੂੰਜੇ ਨਾਲ ਲੱਗਿਆ ਪਿਆ, ਪੱਲੀ ਚੋਂ ਕੱਢ ਕੇ ਅਸੀਂ ਬਾਹਰ ਲਿਆ।
ਹੂੰ
ਕਿੰਨੇ ਬੱਚੇ ਸੀ?
ਬੱਚੇ ਜੀ ਗੁ- ਉਹਨਾਂ ਦੀ ਗੁੱਡੀ ਸੀ ਤੇਰਾਂ ਸਾਲ ਦੀ, ਉਹ ਤਾਂ ਨਾਨਕੀ ਛੱਡੀ ਸੀ ਚਾਰਾਂ ਸਾਲਾਂ ਦੀ,
ਅੱਛਾ
ਹੂੰ
ਤੇ ਆਹ ਬੇਟਾ ਸੀ। ਬਾਕੀ ਬੇਟੇ ਤੇ ਪੁੱਛੋ ਜੀ, ਇਹ ਕੋਲੇ ਸੀ ਜਦੋਂ ਮਾਰਿਆ ਜੀ।
ਅੱਛਾ, ਆਹ ਮੁੰਡਾ ਗਾ। ਪੁੱਤ ਤੂੰ ਸੀਗਾ ਜਦੋਂ ਉਦੋਂ ਗੱਲਬਾਤ ਹੋਈ ਹੈ, ਤੇਰੇ ਡੈਡੀ ਨੂੰ ਕਿਵੇਂ ਮਾਰਿਆ?
ਹਾਂਜੀ
ਜੀ ਟ- ਜੀ ਟੰਬਾ ਮਾਰਿਆ ਜੀ ਉਹਦੇ ਸਿਰ 'ਚ ਜੀ।
ਜੀ,
ਕਿਹਨੇ ਮਾਰਿਆ?
ਜੀ ਮੰਮਾ ਨੇ।
ਘਬਰਾਇਆ ਹੋਇਆ।
ਮੰਮੀ ਨੇ ਟੰਬਾ ਮਾਰਿਆ। ਤੂੰ ਦੇਖਿਆ ਉਹਨਾਂ ਨੂੰ ਆਪਦੀਆਂ ਅੱਖਾਂ ਨਾਲ?
ਹਾਂਜੀ।
ਤੂੰ ਕੀ ਕਰ ਰਿਹਾ ਸੀ ਉਦੋਂ?
ਮੈਂ ਜੀ ਜੀ ਡਰਦਾ ਪਿਆ ਸੀਗਾ।
ਇਹਨੂੰ ਡਰਾਇਆ ਸੀ ਵੀ ਮੈਂ ਵੀ ਮਾਰ ਦੂੰ ਤੈਨੂੰ ਜੀ।
ਡਰਦਾ ਪਿਆ ਸੀ ਤੂੰ? ਕੀ ਕੀ ਕਹਿੰਦੀ ਸੀ ਤੇਰੀ ਮੰਮੀ ਤੈਨੂੰ?
ਉਹ ਕਹਿੰਦੀ ਹਮ, ਉਹ ਤੂੰ ਨਾ ਉਹ ਰੌਲਾ ਪਾਇਆ ਨਾ, ਉਹ ਤੇ ਉਹ ਤੈਨੂੰ ਵੀ ਅਸੀਂ ਮਾਰ ਦਾਂਗੇ।
ਹਾਂਜੀ, ਟੋਏ ਵੱਡਾ ਕਬ- ਠੀਕ ਜੀ, ਉੱਥੇ ਇੱਕ ਟੋਏ ਕੱਢੇ ਹੋਏ ਆ।
ਤੈਨੂੰ ਵੀ ਇਹੀ ਮਾਰ ਦਾਂਗੇ। ਅੱਛਾ, ਫਿਰ ਫਿਰ ਜਦੋਂ ਉਹਨਾਂ ਨੇ ਉਹਨਾਂ ਨੂੰ ਉਹਨੂੰ ਮਾਰਤਾ, ਉਦੋਂ ਬਾਅਦ ਫਿਰ ਤੂੰ ਕਿੱਥੇ ਗਿਆ ਤੇ ਤੇਰੀ ਮੰਮੀ ਕਿੱਥੇ ਵਗ ਗਈ?
ਜੀ ਨਿਆਲੇ ਵਾਲੇ ਮੈਂ ਮੈਨੂੰ ਇਹ ਲੈ ਜੀ ਲੈ ਗਏ ਸੀ ਰਾਤੋਂ ਰਾਤ ਹੀ।
ਕੌਣ?
ਮੰਮੀ।
ਅੱਛਾ, ਕਿੱਥੇ ਰਹੇ ਤੁਸੀਂ ਨਿਆਲੇ?
ਉਹਦੇ ਨਾਲ ਜਿਹੜਾ ਉਹ ਵੀ ਸੀਗਾ, ਜਿਹੜਾ ਉਹਦਾ ਆਸ਼ਿਕ ਸੀਗਾ, ਉਹ ਵੀ ਸੀਗਾ ਉਹਦੇ ਨਾਲ ਜਦੋਂ ਮਾਰਿਆ?
ਜੀ। ਹਾਂਜੀ।
ਹੂੰ।
ਅੱਛਾ, ਉਹਨੇ ਉਹਨੇ ਕੀ ਮਾਰਿਆ ਤੇਰੇ ਡੈਡੀ ਦੇ?
ਜੀ ਉਹਨੇ ਜੀ ਕ- ਜੀ ਟੰਬਾ ਮਾਰਿਆ ਸੀ ਸੱਚ ਉਹਨੇ ਵੀ।
ਉਹਨੇ ਟੱਪਾ ਮਾਰਿਆ ਤੇ ਤੇਰੀ ਮੰਮੀ ਨੇ?
ਹਾਂਜੀ।
ਜੀ ਦੋਵਾਂ ਨੇ ਰਲ ਕੇ ਮਾਰਿਆ।
ਦੋਵਾਂ ਨੇ ਰਲ ਕੇ ਮਾਰਿਆ। ਅੱਛਾ, ਕਿ ਕ- ਉਹਨੂੰ ਦੱਬਣ ਦੁੱਬਣ ਦੀ ਪਲੈਨਿੰਗ ਸੀ?
ਹਾਂਜੀ।
ਟੋਆ ਟੂਆ ਪੱਟਿਆ ਸੀ ਕੋਈ?
ਹਾਂਜੀ।
ਕੀ ਤੇ ਹੋਰ ਹੋਰ ਕੀ ਕੀ ਹੋਈ ਗੱਲਬਾਤ? ਹੋਰ ਤੈਨੂੰ ਕੀ ਕੀ ਕਿਹਾ ਉਹਨਾਂ ਨੇ?
ਜੀ ਹੋਰ ਨਹੀਂ ਕੁਝ ਪਤਾ।
ਕੋਈ ਡਰਾਇਆ ਤੈਨੂੰ, ਧਮਕਾਇਆ?
ਜੀ ਹਾਂਜੀ, ਬੱਚੇ ਨੂੰ ਡਰਾਇਆ।
ਹਾਂਜੀ, ਧਮਕੀਆਂ।
ਬੱਚਾ ਕਹਿੰਦਾ ਜੀ, ਬੱਚੇ ਨੂੰ ਕਹਿੰਦੀ ਮੈਂ ਤੇਰੇ ਪਿਓ ਨੂੰ ਤਾਂ ਮਾਰਤਾ, ਕਹਿੰਦੀ ਟੋਆ ਹੁਣ ਤੇਰੇ ਤੇ ਜੇ ਤੂੰ ਰੌਲਾ ਪਾਇਆ ਤਾਂ। ਦੇਖੋ ਜੀ।
ਅੱਛਾ, ਛੋਟਾ ਟੋਆ ਇਹਦੇ ਵਾਸਤੇ ਪੱਟਿਆ ਹੋਇਆ ਸੀ।
ਹਾਂਜੀ, ਛੋਟਾ ਟੋਇਆ ਬੱਚੇ ਵਾਸਤੇ ਪੱਟਿਆ ਹੋਇਆ, ਜਿਹੜੀ ਮਾਂ ਜਨਮ ਦਿੰਦੀ ਨੌ ਮਹੀਨੇ ਪੇਟ 'ਚ ਰੱਖ ਕੇ, ਅੱਜ ਉਹਦੇ ਲਈ ਟੋਆ ਪੱਟਿਆ ਗਿਆ ਜੀ। ਇਸ ਚੀਜ਼ ਦਾ ਪਹਿਲਾਂ ਪਤੀ ਗਵਾਜੀ ਦੇ ਨਾਲ ਆਪਾਂ ਉਮਰ ਕੱਢਣੀ, ਮਾਂ ਪਿਓ ਦਾ ਛੇੜਿਆ ਹੁੰਦਾ ਜੀ। ਦੇਖੋ ਕਿ ਅੱਗੇ ਦੁਨੀਆ ਹੋਰ ਵਿਗੜੂਗੀ ਕਿ ਸੁਧਰੂਗੀ?
ਹੂੰ। ਇ- ਇੰਨਾ ਇੱਕ ਔਰਤ ਆ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਵੀ ਪਤੀ ਦੀ ਉਮਰ ਲਈ, ਲੰਮੀ ਉਮਰ ਲਈ ਵਰਤ ਰੱਖਦੀਆਂ, ਇੱਕ ਔਰਤ ਹੀ ਆਪਦੇ ਘਰ ਵਾਲੇ ਦਾ ਆਪਦੇ ਆਸ਼ਿਕ ਨਾਲ ਰਲ ਕੇ ਕਤਲ ਕਰਦੇ ਤਾਂ ਕਿੱਡਾ ਕਿੱਡਾ ਹਾਂ, ਅ, ਪੂਰੀ ਦੁਨੀਆ ਤੇ ਸਭ ਤੋਂ ਮੁਸ਼ਕਲ ਘੜੀ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਦੱਸੋ ਜੀ, ਬੁੜੀ ਬੰਦੇ ਦਾ ਇੱਕ ਦੂਜੇ ਤੇ ਯਕੀਨ ਹੋ ਗਿਆ, ਕਿੱਡਾ ਦੁੱਖ ਵਾਲੀ ਗੱਲ। ਹਾਂਜੀ, ਫਿਰ ਇਹਨਾਂ ਨਾਲ ਗੱਲ ਛੋਟੇ ਆ, ਇਹ ਇਹ ਦੀਦੀ ਛੋਟੇ ਆ, ਕਰਨਾ ਕੋਈ ਨਹੀਂ ਜੱਕਦੀ ਕਾਹਦੀ ਛੋਟੇ।
ਹੂੰ ਹੂੰ
ਇਹ ਮੇਰੇ ਦੇਵਰ ਦੀ ਘਰ ਵਾਲੀ, ਇਹ ਉਹ ਜਿਹੜਾ ਭਾਈ ਦੀ ਡੈਥ ਹੋਈ ਆ ਉਹਦੀ ਛੋਟੇ ਘਰ ਵਾਲੇ ਦੀ ਘਰ ਵਾਲੀ ਇਹ ਕਰਦਾ ਸੀ, ਪਰ ਨਾ ਜਾ ਕੇ ਤੂੰ ਕਰ ਗੱਲ।
ਹੂੰ। ਤੇ ਭੈਣੇ, ਤੁਸੀਂ ਤੁਹਾਨੂੰ ਪਤਾ ਸੀਗਾ ਵੀ ਉਸ ਔਰਤ ਤੇ ਨਜਾਇਜ਼ ਸੰਬੰਧ ਹੈ ਕਿਸੇ ਨਾਲ? ਹੂੰ।
ਹਾਂਜੀ, ਪਤਾ ਹੀ ਸੀਗਾ ਸਾਨੂੰ ਜੀ।
ਸਾਰੇ ਪਰਿਵਾਰ ਨੂੰ ਪਤਾ ਸੀ?
ਕਿੰਨੇ ਟਾਈਮ ਪਹਿਲਾਂ ਦਾ ਪਤਾ ਸੀ?
ਹੂੰ ਹੂੰ
ਹਾਂਜੀ, ਪਤਾ ਹੀ ਸੀ ਸਾਨੂੰ। ਉਹ ਰਹਿੰਦੀ ਸੀਗੀ, ਉਹਦੇ ਨਾਲ ਹੀ ਰਹਿੰਦੀ ਸੀ, ਆਕਲਗੇ ਵੀ ਜਾਂਦੀ ਸੀਗੀ ਉਹ, ਉਹਦੇ ਉੱਥੇ ਪੇਕੇ ਆ ਭੂਆ ਕੋਲੇ।
ਹੂੰ ਹੂੰ
ਹਾਂਜੀ, ਉਹ ਕਹਿੰਦੀ ਮੈਂ ਰਹਿਣਾ ਹੀ ਉਹਦੇ, ਇਹਦੇ ਮੈਂ ਰਹਿਣਾ ਨੀਗਾ।
ਹੂੰ, ਉਹਦੇ ਪੇਕਿਆਂ ਨੂੰ ਵੀ ਪਤਾ ਸੀ?
ਹਾਂਜੀ, ਸਾਰਿਆਂ ਨੂੰ ਹੀ ਪਤਾ ਜੀ ਉਹਨਾਂ ਦੇ ਨੂੰ।
ਹੂੰ, ਉਹਨਾਂ ਨੇ ਵੀ ਹਟਾਇਆ ਨਹੀਂ ਕਦੇ ਉਹਨੂੰ?
ਨਹੀਂ ਜੀ, ਉਹਦੀ ਮਾਂ ਨੇ ਵੀ ਨਹੀਂ ਹਟਾਇਆ ਜੀ, ਕਿਸੇ ਨੇ ਨਹੀਂ
ਨਹੀਂ।
ਹੂੰ ਹੂੰ ਹੂੰ।
ਹਟਾਇਆ। ਉਹ ਕਹਿੰਦੀ ਮੈਂ ਇਹਦੇ ਰਹਿਣਾ ਹੀ ਨੀਗਾ। ਹਾਂਜੀ, ਉਹ ਐਂ ਕਹਿੰਦੇ ਸੀਗੇ।
ਤੇ ਜਦੋਂ ਤੁਸੀਂ ਸਾਰੇ ਪਰਿਵਾਰ ਨੇ ਰਲ ਕੇ ਸਮਝਾਇਆ ਸਮਝਾਇਆ ਉਹਨੂੰ ਵੀ ਭਾਈ ਤੂੰ ਸਮਝ ਜਾ?
ਉਹ ਕਹਿੰਦੀ ਸਾਡੀ ਗੱਲ ਸਮਝਦੀ ਨਹੀਂ ਸੀ ਜੀ।
ਹੂੰ
ਉਹ ਕਹਿੰਦੀ ਮੇਰਾ ਤੁਹਾਡੇ ਨਾਲ ਹੈ ਹੀ ਨਹੀਂਗਾ ਕੁਛ ਵੀ ਲੇਖਾ ਦੇਖਾ।
ਹੂੰ ਹੂੰ।
ਹਾਂਜੀ।
ਤੇ ਤੁਹਾਨੂੰ ਫਿਰ ਕਦ- ਕਦੋਂ ਪਤਾ ਲੱਗਦਾ ਵੀ ਤੁਹਾਡੇ ਅ, ਜਿਹੜਾ ਅ, ਜੇਠ ਹੈ ਉਸ ਦੀ ਮੌਤ ਹੋ ਜਾਂਦੀ ਹੈ?
ਸਾਨੂੰ ਜੀ, ਅਸੀਂ ਇੱਥੇ ਆਏ ਹੋਏ ਸੀਗੇ ਦੋ ਕੁ ਦਿਨਾਂ ਦੇ ਜੀ, ਸਾਨੂੰ ਉਦੋਂ ਪਤਾ ਲੱਗਿਆ ਜੀ, ਸਾਨੂੰ ਫੋਨ ਵੀ ਲਾਇਆ ਸੀਗਾ ਜੀ।
ਹੂੰ ਹੂੰ ਹੂੰ। ਤੇ ਮੈਂ- ਜਿਵੇਂ ਕਹਿੰਦੇ ਆ ਵੀ ਚਾਰ ਦਿਨ ਪਤਾ ਹੀ ਨਹੀਂ ਲੱਗਿਆ, ਚਾਰ ਦਿਨ ਤੁਹਾਡਾ ਵੀ ਸੰਪਰਕ ਨਹੀਂ ਪਰਿਵਾਰ ਦਾ
ਹਾਂਜੀ। ਨਹੀਂ ਜੀ,
ਹਾਂਜੀ, ਉਧਰ
ਕਿਸੇ ਦਾ ਹੋਇਆ?
ਪਤਾ ਹੀ ਨਹੀਂ।
ਸਾਡਾ ਜੀ ਉਧਰ ਰਾਹ ਚ ਗਏ ਨਹੀਂ, ਉਹ ਵੀ ਮੈਂ ਜ਼ਿਮੀਂਦਾਰਾਂ ਦੇ ਘਰੇ ਗਈ ਸੀ ਮੈਂ ਜੀ, ਮੈਂ ਆਪਣੇ ਪੜੋਸ ਗਈ ਸੀ ਉਧਰ ਜ਼ਿਮੀਂਦਾਰਾਂ ਦੇ ਘਰੇ, ਉਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਰਾਣੀ ਤੁਹਾਡੇ ਬਾਰ ਦੇ ਵਿੱਚ ਕਹਿੰਦੇ ਮੁਸ਼ਕ ਮਾਰੀ ਜਾਂਦਾ ਜ਼ਿਮੀਂਦਾਰ ਦੇ ਸਾਡੇ ਗੁਆਂਢੀ।
ਹੂੰ ਹੂੰ
ਉਹਨਾਂ ਸਾਡੀ ਰਹਿਣੀ ਬਣੀ ਬਹੁਤ ਆ, ਸਾਡਾ ਸਾਰਾ ਉਧਰ ਗੁਆਂਢ ਮੈਂ ਪੁਰਾਣੇ ਘਰ ਦੇ ਵਿੱਚ ਅਸੀਂ ਕੱਟਿਆ ਆ ਜੀ, ਹੁਣ ਮੈਂ ਇੱਧਰ ਨਵੇਂ ਸਿਰੇ ਆਈ ਆ। ਉਹ ਉਹਦੇ ਉਹਨੇ ਸਾਨੂੰ ਕੱਢਿਆ ਸੀ, ਉਹਦੇ ਕੱਢੇ ਇੱਧਰ ਬੈਠੀ ਆ ਬਾਜ਼ਾਰ ਦੇ ਵਿੱਚ ਜੀ।
ਅੱਛਾ, ਤੁਹਾਨੂੰ ਉਹ- ਉਹਦੇ ਅ, ਜਿਹੜਾ ਉਹਦੇ ਨਾਲ ਮੁੰਡਾ ਸੀ ਉਹਦਾ ਉਹਦਾ ਕਿਵੇਂ ਪਤਾ ਲੱਗਿਆ ਜਾਂ ਕਿੰਨੇ ਸਮੇਂ ਪਹਿਲਾਂ ਪਤਾ ਲੱਗਿਆ ਉਹਦਾ?
ਹੂੰ
ਜੀ ਸਾਨੂੰ ਉਧਰ ਪਤਾ ਲੱਗਾ ਸੀ, ਸਾਨੂੰ ਉਹ ਅਸੀਂ ਅਹ, ਮੇਰੇ ਪਤੀ ਨੂੰ ਕਿਹਾ ਕਿ ਤੁਸੀਂ ਪਸੰਦ ਨਹੀਂ ਮੈਨੂੰ, ਤੁਹਾਡੇ ਦੰਦ ਉੱਚੇ ਆ, ਤੁਸੀਂ ਕਾਲੇ ਹੀ ਆਓ ਕਹਿੰਦੀ। ਤੇ ਮੈਂ ਕਿਹਾ ਤੁਸੀਂ ਜਦੋਂ ਤੁਹਾਨੂੰ ਸ਼ਗਨ ਪਾਇਆ ਤੁਸੀਂ ਉਦੋਂ ਕਿਉਂ ਨਹੀਂ ਬੋਲੇਗੇ ਤੁਸੀਂ?
ਹੂੰ
ਤੇ ਅਸੀਂ ਨਾ ਕਰਦੇ ਤੈਨੂੰ ਕਿਹੜਾ ਮਾਰ ਕੇ ਖੀਰ ਖਵਾਈ ਗਈ ਆ, ਹਨਾ।
ਹੂੰ
ਤੇ ਫੇਰ ਜੀ ਉਹਦੀ ਮਾਂ ਕਹਿੰਦੀ ਛੱਡ ਦੇ, ਕਹਿੰਦੀ ਦਾਰੂ ਪੀਂਦਾ ਜੀ। ਮਾਂ ਦਾ ਹੱਥ ਪੂਰਾ, ਭਰਜਾਈ ਦਾ ਹੱਥ, ਜਿੰਨੇ ਵੀ ਉਹਨਾਂ ਦੇ ਰਿਸ਼ਤੇਦਾਰ ਆ, ਸਾਰਿਆਂ ਦਾ ਹੱਥ ਪੂਰਾ ਜੀ।
ਹੂੰ।
ਮੁੰਡਾ ਭੱਠੇ ਦਾ ਕੰਮ ਕਰਦਾ ਸੀ ਜੀ, ਝੋਨਾ ਲਾਉਂਦਾ ਸੀ, ਚਾਲੀ ਹਜ਼ਾਰ ਲੈ ਜਾਣਾ ਕਿਤੇ ਸੋਨਾ ਸੱਪਾ ਮੁੰਡੇ ਮੁੰਡੇ ਦੇ ਰੇ- ਇਹ ਕੁ- ਇਹਦੇ ਪੇਕਿਆਂ ਨੇ ਵੀ ਮੁੰਡੇ ਨੂੰ ਕੁੱਟ ਕੇ ਭਜਾ ਦੇਣਾ ਸੀ, ਦਰਦ ਮਨਾਉਣਾ, ਤੂੰ ਜਾਣਾ ਨਾ ਛਿੱਤਰ ਖਾਨਾ, ਪੈਸੇ ਦੇ ਕੇ ਮੁੜੇ ਆਉਣਾ। ਇਹੋ ਜਿਹੇ ਰਿਸ਼ਤੇਦਾਰ ਹੁੰਦੇ ਆ।
ਅੱਛਾ, ਪੈਸੇ ਵੀ ਲੈਂਦੇ ਰਹੇ ਉਹਦੇ ਰਿਸ਼ਤੇਦਾਰ?
ਪੈਸੇ ਲੈਂਦੇ ਰਹੇ ਜੀ। ਹਾਂਜੀ, ਬਹੁਤ ਧੋਖਾ ਹੋਇਆ ਜੀ, ਬਹੁਤ ਵਿਚਾਰਾ ਦੁਖੀ ਸੀ ਮੁੰਡਾ, ਨਰਮ ਸੀ।
ਹੂੰ ਹੂੰ।
ਕਿਤੇ ਉਹਨੂੰ ਇੱਕ ਦਿਨ ਵੀ ਇਹਨੂੰ ਕੁੱਟਿਆ ਨਹੀਂ ਸੀ, ਉਹ ਇੰਨਾ ਕੰਮ ਕਰਦੀ ਸੀ।
ਤੁਹਾਨੂੰ ਰਿਸ਼ਤਾ ਕਰਾਉਣ ਤੋਂ ਪਹਿਲਾਂ ਪਰਿਵਾਰ ਬਾਰੇ ਨਹੀਂ ਪਤਾ ਸੀ? ਕਿਉਂਕਿ ਪਰਿਵਾਰ ਬਾਰੇ ਤਾਂ ਪਤਾ ਹੀ ਹੁੰਦਾ ਇੱਦਾਂ ਦਾ ਪਰਿਵਾਰ ਆ।
ਹਾਂਜੀ ਜੀ, ਇਹਨਾਂ ਦੀ ਮੰਮੀ ਬਿਮਾਰ ਸੀ, ਇਹ ਬੇਟੇ ਇਹ ਬੇਟੇ ਦੀ ਮੰਮੀ ਬਿਮਾਰ ਰਹਿੰਦੀ ਸੀ, ਉਹਨਾਂ ਨੂੰ ਗਠਗਾ ਹੋਇਆ ਵਾ ਸੀਗਾ ਜੀ, ਜੁੜੀ ਬੈਠੀ ਸੀਗੀ।
ਹੂੰ
ਤੇ ਮੈਂ ਪਹਿਲਾਂ ਮੇਰੀ ਸ਼ਾਦੀ ਹੋਈ ਇਹਨਾਂ ਦੇ ਵਿੱਚ, ਤੇ ਮੈਂ ਜਿਹਦੇ ਅਸੀਂ ਇੱਕ ਘਰੇ ਰਹਿੰਦੇ ਸੀ, ਤਿੰਨ ਘਰ ਜੀ ਉੱਥੇ। ਤੇ ਮੈਨੂੰ ਕਹਿੰਦੇ ਰਾਣੀ ਤੁਸੀਂ ਰਿਸ਼ਤਾ ਕਰਵਾ ਦਿਓ ਜੀ। ਮੈਂ ਕਿਹਾ ਮੈਂ ਕਿਹਾ ਚਾਚੀ ਮੈਨੂੰ ਅੱਜ ਕੱਲ੍ਹ ਲੋਕਾਂ ਦਾ ਯਕੀਨ ਨਹੀਂ, ਮੈਂ ਨਹੀਂ ਰਿਸ਼ਤਾ ਕਰਵਾਉਣਾਗਾ। ਮੈਂ ਕਿਹਾ ਮੈਨੂੰ ਨਾ ਕੰਡਿਆਂ ਤੇ ਵਿਛਾ ਚਾਚੀ।
ਹੂੰ
ਮੈਨੂੰ ਕਹਿੰਦੀ ਨਹੀਂ ਤੂੰ ਕਰਾ ਦੇ, ਕਹਿੰਦੀ ਦੁਨੀਆ ਕਰਾਉਂਦੀ ਜਾਂਦੀ, ਕਹਿੰਦੀ ਮੈਂ ਜੁੜੀ ਪਈ ਆਂ, ਮੇਰੇ ਬਾਰੇ ਤਾਂ ਸੋਚ। ਮੈਂ ਕਿਹਾ ਚੱਲ ਮੁੰਡਾ ਨਰਮ ਆ ਜੀ, ਬੋਲਣ ਵਾਲੇ ਹਨ ਸੀ।
ਹੂੰ
ਮੈਂ ਨਰਮਾਈ ਨੂੰ ਰਿਸ਼ਤਾ ਕਰਵਾਇਆ ਸੀ। ਮੈਂ ਇਹ ਗੱਲ ਨੂੰ ਪਛਤਾਉਣੀ ਆ ਹੁਣ।
ਜਿਹੜੇ ਗੱਲੋਂ ਡਰਦੇ ਸੀ ਉਹੀ ਹੋ ਗਈ।
ਉਹ ਡਰ ਮੇਰੇ ਮੂਹਰੇ ਆ ਗਿਆ ਜੀ।
ਜੇ ਜੇ ਕਿਤੇ ਇਹ ਬੱਚਾ ਕੋਈ ਰੌਲਾ ਪਾ ਦਿੰਦਾ, ਹੋ ਸਕਦਾ ਇਹਨੂੰ ਵੀ ਵਿਚਾਰੇ ਨੂੰ ਕੋਈ ਹੀਮ ਕੀਮ ਕਰ ਦਿੰਦਾ।
ਹਾਂਜੀ, ਇਹ ਹੁਣ ਸਾਨੂੰ ਜੀ ਡਰ ਪੈ ਗਿਆ ਵੀ ਮੁੰਡੇ ਨੂੰ ਵੀ ਖਤਮ ਕਰ ਸਕਦੀ ਆ ਜੀ।
ਅੱਛਾ।
ਹੂੰ
ਹਾਂਜੀ, ਉਹ ਪੁਲਿਸ ਮੁਲਾਜ਼ਮ ਕਹਿੰਦੇ ਰਾਤ ਬਿਆਨ ਹੋਏ ਉੱਥੇ ਸਾਡੇ ਬੰਦਿਆਂ ਦੇ ਮੋਗੇ, ਉਹ ਕਹਿੰਦੇ ਤੁਸੀਂ ਬੇਟਾ ਵੱਡੀ ਤਾਈ ਰੱਖੂਗੀ, ਕਹਿੰਦੇ ਰੋਟੀ ਦੇਈ ਚੱਲੋ, ਕਹਿੰਦੇ ਇਹਦਾ ਵੀ ਖਾਨੂੰ ਖਤਰਾ, ਮੁੰਡੇ ਨੂੰ ਖਤਮ ਕਰ ਸਕਦੀ ਗਾ, ਮੇਰੀ ਫੈਮਿਲੀ ਨੂੰ ਵੀ ਕਰ ਸਕਦੀ ਖਤਮ।
ਹੂੰ ਹੂੰ
ਜਦੋਂ ਗਹਿਰਾ ਬੰਦਿਆਂ ਨਾਲ ਫਿਰਦੀ, ਹੋਰ ਵੀ ਗੁੰਡਾ ਕਰਦੀਆਂ ਬੰਦਿਆਂ ਨਾਲ ਫਿਰਦੀ ਆ ਉਹ
ਹੂੰ ਮਤਲਬ ਉਹਦੇ ਸਬੰਧ ਗੈਰ ਵੀ ਗਲਤ ਬੰਦਿਆਂ ਦੇ ਨਾਲ ਸੀਗੇ, ਗਲਤ ਅਨਸਰਾਂ ਦੇ ਨਾਲ।
ਗਹਿਰਾਂ ਦੇ ਨਾਲ ਬੰਦਿਆਂ ਨਾਲ ਜੀ। ਸਾਨੂੰ ਹਾਂਜੀ, ਸਾਨੂੰ ਹੁਣ ਉਹਦਾ ਪੂਰਾ ਡਰ ਆ, ਮੇਰੇ ਦੇਵਰ ਦਾ ਘਰ ਨਾ ਪੱਟਿਆ ਜਾਵੇ, ਮੇਰਾ ਵੀ ਖੁਦ ਨਾ ਪੱਟਿਆ ਜਾਵੇ। ਮੈਂ ਆਪਦੇ ਬੱਚੇ ਪਲੂਰ ਪਾ ਰਹੇ ਆ, ਪੜ੍ਹਾਈਆਂ ਏਡੀਆਂ ਨਾਲ ਡਿਗਰੀਆਂ ਕਰਦੇ, ਮੈਨੂੰ ਵੀ ਡਰ ਇਸ ਚੀਜ਼ ਦਾ
ਹੂੰ
ਹੂੰ।
ਵੀ ਖਤਰਾ ਜੀ ਸਾਨੂੰ ਵੀ।
ਹੂੰ ਸਾਰੇ ਪਰਿਵਾਰ ਨੂੰ ਖਤਰਾ ਹੋ ਗਿਆ।
ਮੇਰੇ ਬੱਚੇ ਪੜ੍ਹਾਈਆਂ ਕਰਦੇ ਆ, ਟਿਊਸ਼ਨਾਂ ਤੇ ਜਾਂਦੇ, ਮੈਂ ਉਡੀਕਦੀ ਰਹਿੰਦੀ ਪੁੱਤ ਤਾਂ ਆਪਣੇ ਤੇ ਕਿੱਡਾ ਹਾਸਾ ਹੋ ਗਿਆ।
ਅੱਛਾ ਮਾਤਾ, ਜਦੋਂ ਉਹ ਆਪਣਾ ਘਟਨਾ ਹੋਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਜੀ ਪਤਾ ਨਹੀਂ ਲੱਗਾ ਗਾ, ਅਸੀਂ ਤਾਂ ਵੀ ਸਾਡੇ ਘਰ ਦੂਰ ਆ, ਇਹ ਘਰ ਨੇੜੇ।
ਆਹ ਮੁੰਡੇ ਦੀ ਮਾਸੀ ਆ ਜੀ
ਅੱਛਾ, ਤਾਂ ਤੁਹਾਨੂੰ ਬੀਬੀ ਕਿਵੇਂ ਪਤਾ ਲੱਗਿਆ ਜਦੋਂ ਇਹ ਘਟਨਾ
ਹਾਂ,
ਸਾਨੂੰ ਤਾਂ ਜੀ ਇੱਕ ਜਦੋਂ ਘਟਨਾ ਵਾਪਰੀ ਆ ਪੁੱਤ, ਸਾਨੂੰ ਤਾਂ ਬਾਅਦ ਚ ਪਤਾ ਲੱਗਾ ਸੀ ਉਧਰ
ਵਾਪਰੀ?
ਜਦੋਂ ਰੌਲਾ ਪੈ ਗਿਆ।
ਮਦੇ ਬਸਤੀ ਚ।
ਅੱਛਾ।
ਜੇ ਪਹਿਲਾਂ ਪਤਾ ਹੁੰਦਾ, ਇਹ ਮੁੰਡੇ ਨੂੰ ਮੈਂ ਇੱਕ ਦੋ ਵਾਰੀ ਸਮਝਾਇਆ ਸੀਗਾ ਵੀ ਬੇਟਾ ਇਹਦੇ ਤੇ ਧਿਜਣਾ ਨਹੀਂ, ਇਹਦੇ ਤੇ ਧਿਜਣਾ ਨਹੀਂ। ਬਹੁਤ ਅਸੀਂ ਪਾਸੇ ਕਰਕੇ ਉਹਨੂੰ ਸਮਝਾਇਆ ਸੀ ਵੀ ਜਦੋਂ ਗੈਰ ਬੰਦਿਆਂ ਨਾਲ ਇਹਨੇ ਦੂਜਾ ਤੀਜਾ ਹੀਲਾ ਕਰਤਾ ਸੀ। ਪਹਿਲਾਂ ਇੱਥੋਂ ਪਿੰਡ ਦੇ ਮੁੰਡੇ ਨਾਲ ਚਲੀ ਗਈ ਸੀ, ਉੱਥੋਂ ਲਿਆਂਦੀ ਸੀ, ਉਦੋਂ ਲਿਆ ਕੇ ਕੁੱਟੀ ਮਾਰੀ ਸੀ।
ਅੱਛਾ। ਹੂੰ
ਅਸੀਂ ਉਦੋਂ ਵੀ ਆਈ ਸੀ, ਉਦੋਂ ਵੀ ਉਹਨਾਂ ਨੂੰ ਮੈਂ ਕਿਹਾ ਸੀ, ਪਰ ਇਹਨੇ ਉਹਨੇ ਉਹ ਤਾਂ ਛੱਡਣਾ ਹੀ ਨਹੀਂ ਬਹੂ ਨੇ, ਉਹਨੇ ਨਹੀਂ ਤਾਂ।
ਹੂੰ ਮਤਲਬ ਪਹਿਲਾਂ ਵੀ ਉਹਦੇ ਹੋਰ ਵੀ ਸਬੰਧ ਰਹੇ ਆ।
ਹਾਂ, ਹੋਰ ਵੀ ਉਹ ਮੁੰਡਾ ਵੀ ਮਰ ਗਿਆ, ਉਹਦਾ ਪਤਾ ਹੀ ਨਹੀਂ ਉਹ ਕਿਹਦੇ ਨਾਲ ਉੱਠ ਕੇ ਤੁਰ ਪੈਂਦੀ ਸੀ।
ਇੱਥੇ ਵੀ ਸੀਗੇ, ਉਹ ਮੁੰਡਾ ਵੀ ਮਰ ਗਿਆ, ਉਹ ਵੀ ਨਸ਼ੇ ਵਾਲਾ ਨਸ਼ੇ ਵਾਲਾ ਸੀ ਉਹ ਵੀ।
ਹੂੰ
ਹੁਣ ਵੀ ਉਹਨੂੰ ਮੈਂ ਮੁੰਡੇ ਨੂੰ ਪਾਸੇ ਵੀ ਸਮਝਾਇਆ ਸੀ ਵੀ ਤੂੰ ਇਹਦੇ ਨਾਲ ਜਦੋਂ ਬੁੜੀ ਗੈਰ ਹੋ ਜੇ ਨਾ, ਘਰੋਂ ਪੈਰ ਚੱਕ ਜੇ, ਉਹਦਾ ਨਾ ਧੀ ਨਾ ਪੁੱਤ ਨਾ ਉਹਦਾ ਬੰਦਾ, ਉਹਦਾ ਕੋਈ ਨਹੀਂ ਹੁੰਦਾ, ਤੂੰ ਪੁੱਤ ਧੀਜਿਆ ਨਾ ਕਰ।
ਕੋਈ ਨਹੀਂ ਹੁੰਦਾ, ਕੋਈ ਨਹੀਂ ਲੱਗਦਾ।
ਕਹਿੰਦਾ ਮਾਸੀ ਨਹੀਂ, ਮਾਸੀ ਨਹੀਂ। ਜਦੋਂ ਉਹਨੇ ਆ ਜਾਣਾ, ਉਹਨੇ ਸੀਜ਼ਨ ਲਾਇਆ ਮੰਡੀ ਦਾ, ਪੈਸੇ ਲਏ ਉਹਨੇ, ਪੈਸੇ ਲਏ, ਉਹ ਤੇ ਸੇਮ ਤੇ ਖੜੀ ਨੇ ਫੋਨ ਲਾਤਾ ਵੀ ਮੈਨੂੰ ਪੈਸੇ ਚਾਹੀਦੇ ਆ। ਉਹਨੂੰ ਜਿਹੜਾ ਮੁੰਡੇ ਦਾ ਪੈਸੇ ਉਹਨੇ ਲਏ, ਉਹਨੇ ਵੀ ਕਿਹਾ ਵੀ ਪੈਸੇ ਨਾ ਦੇ, ਗੈਰ ਆਪਣੀ ਤੂੰ ਨਾ ਦੇ।
ਹੂੰ
ਉਹਨੇ ਸਾਰਾ ਮੰਡੀ ਦਾ ਸੀਜ਼ਨ ਉਹਨੂੰ ਫੜਾਤਾ।
ਅੱਛਾ।
ਉਹ ਕਹਿੰਦੀ ਹੁੰਦੀ ਸੀ, ਇਹਨੂੰ ਭੇਤਲ ਲੈਂਦੀ ਸੀ, ਮੈਂ ਆਉਂਗੀ, ਮੈਂ ਆਉਂਗੀ।
ਹੂੰ
ਹੁਣ ਉਹਨੂੰ ਪੁੱਤ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ। ਉਹਨੂੰ ਵੇਖ ਕੇ ਦਸ ਬੁੜੀਆਂ ਬੁੱਟੀਆਂ ਹੋਰ ਉੱਠਣਗੀਆਂ, ਮਾਮਾ ਦਾ ਢਿੱਡ ਧੋਤਾ ਜਾਊਗਾ। ਮੇਰਾ ਭਾਣਜਾ ਮੇਰੀ ਭੈਣ ਨੇ ਮਸਾਂ ਲਿਆ ਸੀ, ਜਿਹੜਾ ਅੱਜ ਮੇਰਾ ਭਾਣਜਾ ਰੇਤ ਚ ਰਲਾਤਾ ਉਹਨੇ ਗੰਦੀ।
ਉਹਨੂੰ ਪੂਰੀ ਇਹ ਨਾ ਹੋਵੇ, ਲੋਕੀ ਕਹਿੰਦੇ ਨਾ ਵੀ ਸਾਲ ਛੇ ਮਹੀਨਿਆਂ ਦੀ ਸਜ਼ਾ ਕੱਟ ਕੇ ਘਰੇ ਆਜੂ, ਅਸੀਂ ਛੱਡਣੀ ਨੀ ਗੀ।
ਵੀ ਛੁੱਟੀ ਜਾਣਾ ਉਹਨੇ ਸਾਲ ਜਿਵੇਂ।
ਇਹ ਸਕਦਾ ਜਾਂ ਤਾਂ ਉਹਦੀ ਉਮਰ ਉੱਥੇ ਨਿਕਲੇ ਤੇ ਨਹੀਂ ਉਹਨੂੰ ਗੋਲੀ ਦਾ ਹੁਕਮ ਹੋਵੇ, ਉਹਨੂੰ ਵੇਖ ਕੇ ਹੋਰ ਸੁਧਰਨਗੀਆਂ।
ਮ- ਮਾਤਾ, ਹਾਲਾਤ ਕਿਹੋ ਜਿਹੇ ਸੀ ਜਦੋਂ ਡੈੱਡ ਬੋਡੀ ਨੂੰ ਅੰਦਰੋਂ ਕੱਢਿਆ ਗਿਆ, ਤੁਸੀਂ ਦੇਖੇ ਹੋਣਾ?
ਪੁੱਤ ਮੈਂ ਦੇਖਿਆ ਨਹੀਂ, ਮੈਂ ਤੈਨੂੰ ਦੱਸਿਆ ਨਹੀਂ, ਮੈਂ ਤਾਂ ਇਹ ਵਾਸਤੇ ਸੀ, ਮੈਨੂੰ ਤਾਂ ਮਗਰੋਂ ਪਤਾ ਲੱਗਾ, ਮੈਂ ਤਾਂ ਮਗਰੋਂ ਆਈ ਆ। ਉਹ ਵੀ ਮੈਨੂੰ ਕਿਸੇ ਨੇ ਦੱਸਿਆ ਵੀ ਮੁੰ- ਵੀ ਤੇਰਾ ਭਾਣਜਾ ਖਤਮ ਹੋ ਗਿਆ। ਫੇਰ ਮੈਥੋਂ ਲਾਂਘ ਨਾ ਪੱਟੀ ਗਈ, ਮੈਂ ਮੁੰਡਾ ਭੇਜਿਆ ਵੀ ਜਾ ਦੇਖ ਕੇ ਸੱਚ ਆ ਕਿ ਝੂਠ ਆ।
ਮਾਤਾ, ਔਰਤ ਦੇ ਸਿਰ ਤੇ ਘਰ ਬੰਨਿਆ ਹੁੰਦਾ ਤੇ ਹਨਾ, ਪਰ ਇੱਕ ਔਰਤ ਹੀ ਆਹ ਗੱਲ ਕਰਦੇ ਹਨਾ, ਬਹੁਤ ਮਾੜੀ
ਹਾਂਜੀ।
ਬਹੁਤ ਜ਼ਾਲਮ ਆ ਪੁੱਤ, ਤੀਵੀਆਂ ਹੋਰ ਵੀ ਉੱਠਣੀਆਂ, ਪਰ ਇਹਨੂੰ ਸਖਤ ਸਜ਼ਾ ਹੋਣੀ ਚਾਹੀਦੀ।
ਗੱਲ ਹੈ।
ਕੋਲ ਕੋਈ ਮਾਰੋ ਇਹਨੂੰ ਤਾਂ।
ਹਾਂ, ਸਾਨੂੰ ਕੋਈ ਚਾਹਨਾ ਨਹੀਂ ਇਹਨੂੰ ਵੇਖ ਕੇ ਅਗਲਾ ਕੋਈ ਉਹ ਸਾ ਮਹੀਨਿਆਂ ਵਿੱਚ ਦੋ ਵਿੱਚ ਦੀ ਆ ਗਈ, ਸਾਨੂੰ ਕਿ ਉਹ ਜਿਹੀ ਹੋਰ ਵੀ ਪੁੱਤ ਮਾਰਨਗੇ।
ਮਾਤਾ, ਇੱਕ ਚੀਜ਼ ਹੋਰ।
ਉਹ ਉਹਨੇ ਉਹਨੇ ਇਹ ਵੀ ਨਹੀਂ ਸੋਚਿਆ ਵੀ ਮੇਰਾ ਇੱਕ ਬੱਚਾ ਹੈ ਤੇ ਇਹਦੀ ਵੀ ਜ਼ਿੰਦਗੀ ਖਰਾਬ ਹੋ ਜੂਗੀ।
ਹਾਂਜੀ, ਤੇਰਾਂ ਸਾਲ ਦੀ ਕੁੜੀ ਰੁਲਦੀ ਨਾਨਕੀ
ਉਹ ਹਾਂ, ਤੇਰਾਂ ਸਾਲ।
ਕਿਵੇਂ ਜੀ?
ਜੀ, ਤੇਰਾਂ ਸਾਲ ਦੀ ਕੁੜੀ ਬੇਟੀ ਉਹਦੀ ਰੁਲਦੀ ਫਿਰਦੀ ਆ, ਇਸ਼ਕ ਦੇ ਵਿੱਚ ਫਿਰਦੀ, ਨਾਨੀ ਕੋਲੇ ਆ। ਨਾਨੀ ਨੂੰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਸਜ਼ਾ ਉਹਨਾਂ ਦੇ, ਉਹਦੀ ਨਾਨੀ ਨੂੰ ਹੋਣੀ ਚਾਹੀਦੀ, ਭਰਾ ਨੂੰ, ਭਰਜਾਈ ਨੂੰ, ਉਹਦੀ ਜੀਜੇ ਨੂੰ, ਉਹਦੀ ਸਾਲੀ ਨੂੰ। ਇਹ ਸਾਰੇ ਸਾਡੇ ਮੁੰਡੇ ਨੂੰ ਕੁੱਟਦੇ ਹੁੰਦੇ ਸੀ, ਪੈਸੇ ਕੱਢਦੇ ਹੁੰਦੇ ਸੀ, ਸਾਡੇ ਕੋਲ ਦੁਹਾਈਆਂ ਦਿੰਦਾ ਹੁੰਦਾ ਸੀ ਆ ਕੇ, ਕਹਿੰਦਾ ਭਾਬੀ ਤੁਸੀਂ ਬਚਾਓ ਉਹਨੂੰ, ਮੈਨੂੰ ਕੁੱਟਦੇ ਆ। ਅਸੀਂ ਕਹਿੰਦਾ ਤੂੰ ਪੈਸੇ ਦੇ ਕੇ ਮੁੰਡੇ ਨੂੰ ਕੁੱਟਦੇ ਆ, ਤੂੰ ਕਿਉਂ ਜਾਣਾ ਉੱਥੇ? ਤੇ ਸਿਆਣੀ ਉਹਦੀ ਤਾਈ ਸੀ, ਮੁੰਡੇ ਦੇ ਸਿਰ ਪਾਇਆ ਸੀ ਤੇ ਮੁੰਡੇ ਨੂੰ ਤਜਾ ਨਹੀਂ ਸੀ, ਮੁੰਡਾ ਤਜ ਜਾਂਦਾ ਸੀ। ਅਸੀਂ ਸਾਰੀ ਫੈਮਿਲੀ ਡਰਦੀ ਹੁੰਦੀ ਸੀ, ਤੈਨੂੰ ਇੱਕ ਨਾ ਇੱਕ ਦੇ ਜਨਾਨੀ ਲੈ ਕੇ ਬੈਠੂਗੀ, ਤੈਨੂੰ ਭੇਚਲ ਕੇ ਪੈਸੇ ਲੈ ਚਾਲੀ ਹਜ਼ਾਰ, ਪੰਜਾਹ ਹਜ਼ਾਰ, ਤੀਹ ਹਜ਼ਾਰ ਝੋਨੇ ਉਹਨੇ ਮੁੰਡੇ ਨੇ ਲਾਉਣਾ ਜੀ। ਇੰਨਾ ਕੰਮ ਕਰਦਾ ਸੀਗਾ ਜੀ, ਬਹੁਤ ਜ਼ਿਆਦਾ। ਉਹਦੇ ਉਹਦੇ ਹੱਥਾਂ 'ਚ ਮੋਰੀਆਂ ਤੇ ਪੈਰਾਂ 'ਚ ਮੋਰੀਆਂ। ਮੈਂ ਕਿਹਾ ਚੰਦਰ ਤੈਨੂੰ ਤਰਸ ਨਹੀਂ ਆਉਂਦਾ? ਅਸੀਂ ਆਦੇ ਬੰਦਿਆਂ ਨੂੰ ਉਡੀਕਦੇ, ਬੰਦੇ ਕਦੋਂ ਆਉਂਦੇ ਆ?
ਬੰਦਾ ਬੰਦਾ ਉਹਦੀ ਖਾਤਰ ਮਿਹਨਤ ਕਰਨ ਜਾਂਦਾ ਸੀ ਤੇ ਉਹ ਉਹ ਘਰੇ ਕੁਝ ਹੋਰ ਹੀ ਕਰਦੀ ਸੀ।
ਅਸੀਂ ਮਿਹਨਤ ਕਰਦਾ ਜੀ, ਮੇਰਾ ਪਤੀ ਡਰਾਈਵਰੀ ਕਰਦਾ। ਜਿੰਨਾ ਚਿਰ ਉਹ ਡਰਾਈਵਰ ਡਰਾਈਵਰੀ ਕਰਦੇ ਉਹਨਾਂ ਨੂੰ, ਮੇਰੇ ਬੇਟੇ ਹੋ ਗਿਆ ਬਾਈ ਸਾਲ ਦਾ, ਬਾਈ ਸਾਲ ਦੇ ਡਰਾਈਵਰੀ ਕਰਦੇ, ਮੈਂ ਬੁੱਢੀ ਹੋ ਗਈ ਇਹਨਾਂ ਦੇ ਵਿੱਚ ਆਈ ਜੀ। ਮੈਂ ਜਿੰਨਾ ਚਿਰ ਆਉਂਦੇ ਨਹੀਂ, ਮੈਂ ਉਡੀਕਦੀ ਨਹੀਂ ਸੀ, ਰੋਟੀ ਨਹੀਂ ਲਾਉਂਦੇ ਘਰੇ, ਖਾਂਦੇ ਨਹੀਂ ਰੋਟੀ ਜਿੰਨਾ ਚਿਰ ਮੇਰੇ ਬੇਟੇ ਨਾਲ। ਉਹਨਾਂ ਦਿਲ ਕਿੱਥੋਂ ਵਗ ਗਿਆ ਇਹ ਚੀਜ਼ ਕਰਨ ਦਾ?
ਇਸ਼ਕ ਚ ਇੰਨੀ ਅੰਨੀ ਹੋ ਗਈ, ਉਹਨੂੰ ਪਤਾ ਨਹੀਂ ਲੱਗਿਆ।
ਐਸ਼ਕ ਜੰਨੀ ਹੋ ਗਈ ਜੀ, ਪਤਾ ਨਹੀਂ ਲੱਗਿਆ ਜੀ। ਲੜਾਈ ਕਿਹਦੇ ਨਹੀਂ ਹੁੰਦੀ, ਸਭ ਦੇ ਹੁੰਦੀ ਆ। ਮੁੰਡੇ ਨੇ ਕਿਤੇ ਮਾਰਿਆ ਵੀ ਨਹੀਂ ਸੀ, ਕਹਿਣਾ ਪਰ ਲੱਤ ਬਾਂਹ ਭੰਨ ਕੇ ਬਾਹ। ਉਹਦੀ ਮਾਂ ਦਾ ਹੱਥ ਵਿੱਚ, ਭਰਾ ਦਾ, ਭਰਜਾਈ ਦਾ ਜੀ, ਉਹਦੇ ਜੀਜੇ ਦਾ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਸਜ਼ਾ ਦਿੱਤੀ ਜਾਵੇ ਇਸ ਗੱਲ ਦੀ। ਆਹ ਜਵਾਕ ਸਾਡੇ ਦੋ ਰੁਲ ਗਏ ਜੀ, ਕੁੜੀ ਰੁਲ ਗਈ ਜੀ।
ਹੂੰ
ਕੁੜੀ ਬਹੁਤ ਭੋਲੀ ਭਟਾਰੀ, ਤਿੱਖੀ ਚਲਾਕ ਨੇ। ਸਾਨੂੰ ਐ ਕੁੜੀ ਨੂੰ ਵੀ ਨਾ ਮਾਰ ਦੇਣ, ਮੁੰਡੇ ਨੂੰ ਨਾ ਮਾਰ, ਸਾਨੂੰ ਸਾਰੀ ਫੈਮਿਲੀ ਨੂੰ ਡਰ ਪੈ ਗਿਆ ਜੀ ਇਸ ਗੱਲ ਦਾ।
ਉਹ ਵਿੱਚ ਮੂੰਹ ਨਾ ਦਿੱਤਾ ਜਾਵੇ।
ਹੂੰ
ਜਦੋਂ ਮੂੰਹ ਨਾ ਦਿੱਤਾ ਜਾਵੇ ਤੇ ਸਾਰੇ ਬੰਦੇ ਇਕੱਠੇ ਹੋ ਗਏ। ਚਲੋ ਪੁਲਿਸ ਨੂੰ ਫੋਨ ਲਾਤਾ, ਪੁਲਿਸ ਵੀ ਆ ਗਈ।
ਹੂੰ
ਪੁਲਿਸ ਨੇ ਜਦੋਂ ਆ ਕੇ ਦੇਖਿਆ, ਪੁਲਿਸ ਕਹਿੰਦੀ ਵੀ ਇਹਨੂੰ ਪਹਿਲਾਂ ਅਗਰਬੱਤੀਆਂ ਤੇ ਧੂਫਾਂ ਲਾ ਕੇ ਫੇਰ ਦਵਾਈ ਛਿੜਕ ਕੇ ਫੇਰ ਅੰਦਰ ਵੜਾਂਗੇ।
ਦਵਾਈ ਛਿੜਕ ਕੇ ਬਾਅਦ।
ਹੂੰ
ਚਲੋ ਜੀ, ਇਹਨਾਂ ਨੇ ਮੰਗਾ ਕੇ ਸਪਰੇਅ ਤੇ ਛਿੜਕੀ, ਫਿਰ ਜਾ ਕੇ ਉਹ ਡੈੱਡ ਬਾਡੀ ਬਾਹਰ ਕੱਢੀ ਤੇ ਉਹ ਡੈੱਡ ਬਾਡੀ ਦੇ ਜੀ ਜਦੋਂ ਦੇਖਿਆ, ਉਹਦੇ ਜੀ ਬਹੁਤ ਪਏ ਸੀਗੇ ਜੀ।
ਅੱਛਾ।
ਹਾਂਜੀ, ਦੇਖਿਆ ਨਹੀਂ ਸੀ ਜਾਂਦਾ।
ਕਿੰਨੇ ਕੁ ਦਿਨਾਂ ਦਾ ਕਤਲ ਹੋਇਆ ਸੀ ਪੁਲਿਸ ਤੇ ਦੱਸਣ ਮੁਤਾਬਕ?
ਇਹਨੂੰ ਤਿੰਨ ਤਿੰਨ ਚਾਰ ਦਿਨ ਹੋਏ ਵੇ ਸੀਗੇ ਜੀ।
ਅੱਛਾ।
ਹਾਂਜੀ।
ਤਿੰਨ ਤਰੀਕ ਦਾ ਜੀ, ਹਨੇਰੀ ਵਾਲੇ ਦਿਨ।
ਤੇ ਅਸੀਂ ਚੱਲ ਉਦੋਂ ਆ ਗਏ ਸੀ ਮੌਕੇ ਤੇ,
ਲਾਈਟ ਹੈ ਨਹੀਂ ਸੀ ਕਿਸੇ ਦੇ।
ਹੂੰ।
ਜਦੋਂ ਦੇਖਿਆ ਤੇ ਬਹੁਤ ਬੁਰਾ ਹਾਲ ਸੀਗਾ।
ਅੱਛਾ।
ਫਿਰ ਜੀ ਪੱਲੀ ਦੇ ਵਿੱਚ ਪਾ ਕੇ ਉਹਨੂੰ ਵਿਚਾਰੇ ਨੂੰ, ਉਹਦੀ ਡੈੱਡ ਬਾਡੀ ਨੂੰ ਮੋਗੇ ਲੈ ਕੇ ਗਏ।
ਹੂੰ। ਅੱਛਾ।
ਹਾਂਜੀ।
ਹੂੰ। ਬਾਈ, ਜਿਵੇਂ ਤੁਸੀਂ ਦੱਸ ਰਹੇ ਹੋ ਕਤਲ ਕੀਤਾ ਗਿਆ ਬੇਰਹਿਮੀ ਦੇ ਨਾਲ, ਜਿਵੇਂ ਉਹ ਮਾਤਾ ਜੀ ਨੇ ਦੱਸਿਆ ਵੀ ਕੋਈ ਟੋਆ ਟੂਆ ਵੀ ਪੱਟਿਆ ਸੀ।
ਹਾਂਜੀ, ਟੋਆ ਪੱਟਿਆ ਵਾ ਸੀਗਾ ਜੀ।
ਦੇਖੇ ਆ ਜੀ ਕਮਰੇ।
ਅੱਛਾ।
ਹਾਂਜੀ, ਟੋਏ ਦੋ ਪੱਟੇ ਵਿੱਚ ਸੀਗੇ ਜੀ।
ਕਿਹਦੇ ਕਿਵੇਂ ਪੱਟੇ ਸੀ?
ਉਹ ਪੱਟੇ ਤਾਂ ਥੋੜੇ ਥੋੜੇ ਜਿਹੇ ਗਏ ਆ ਜੀ ਉਹਨਾਂ ਤੋਂ।
ਅੱਛਾ।
ਹਾਂਜੀ। ਤੇ
ਬਾਥਰੂਮ ਦੇ ਵਿੱਚ ਟੋਆ ਪੱਟਿਆ, ਫਿਰ ਕਮਰੇ 'ਚ ਪੱਟਿਆ ਗਿਆ ਜੀ।
ਅ-
ਕਿਵੇਂ ਜੀ?
ਜੀ ਬਾਥਰੂਮ ਦੇ ਵਿੱਚ ਟੋਆ ਪੱਟਿਆ ਗਿਆ ਕਹੀ ਦੇ ਨਾਲ ਜੀ।
ਅੱਛਾ।
ਤੇ ਮੁੰਡੇ ਦਾ ਕੱਦ ਲੰਬਾ ਸੀ, ਕਹਿੰਦਾ ਵੀ ਇੱਥੇ ਟਿਕਣਾ ਨਹੀਂ ਉਹ, ਤੇ ਅੰਦਰ ਵੱਡਾ ਟੋਆ ਪੱਟਿਆ ਗਿਆ ਜੀ। ਉੱਤੇ ਟੋਆ ਪੱਟ ਕੇ ਰੇਤਾ ਤੇ ਇੱਟਾਂ ਚਿਣੀਆਂ ਗਈਆਂ ਨੇ ਬੰਦਿਆਂ ਨੇ ਸਾਡਿਆਂ ਨੇ ਟੋਆ ਵੀ ਫਰੋਲਿਆ ਵੀ ਕਿਤੇ ਇੱਥੇ ਤਾਂ ਨਹੀਂ ਦੱਬਿਆ ਪਿਆ। ਜਦੋਂ ਦੇਖਿਆ ਸਾਰਿਆਂ ਨੇ ਜੀ, ਫਿਰ ਉਹਨਾਂ ਨੇ ਪੇਟੀ ਦੇ ਸੰਨ ਦੇ ਵਿੱਚ ਬੈੱਡ ਦੀ ਧੌਣ ਤੇ ਲਮਕੀ ਜਾਂਦਾ ਸੀ ਉਹਦਾ ਮੂੰਹ। ਅਸੀਂ ਉਹਦੀ ਪਛਾਣ ਕੀਤੀ, ਮੁੰਡਾ ਹੀ ਆ, ਕਿਤੇ ਹੋਰ ਨਹੀਂ ਗਾ ਸੀ ਸਾਨੂੰ।
ਅੱਛਾ।
ਅਸੀਂ ਚੀਕਾਂ ਮਾਰ ਗਾ, ਦੌਰੇ ਪੈ ਗਏ ਸਾਨੂੰ, ਅਸੀਂ ਸਾਰਾ ਟੱਬਰ ਡਿੱਗ ਪਏ ਜੀ ਜਾ ਕੇ ਰੋਂਦੇ।
ਦੋ ਦੋ ਟੋਏ ਪੱਟੇ ਸੀ ਉਹਨੇ?
ਦੋ ਪੱਟੇ ਸੀ।
ਇੱਕ ਬੱਚੇ ਵਾਸਤੇ।
ਉਹ ਕਾਹਦੇ ਵਾਸਤੇ ਪੱਟੇ ਸੀ?
ਬ- ਬੱਚੇ ਨੂੰ ਕਹਿੰਦੀ ਜੇ ਤੂੰ ਤੂੰ ਦੱਸਿਆ ਤਾਂ ਤੈਨੂੰ ਵੀ ਵਿੱਚੇ ਦੱਬੂੰਗੀ, ਇਹਨੂੰ ਤਾਂ ਮੈਂ ਦੱਬਣਾ ਬਸ ਹੁਣ।
ਤਾਂ ਕਰਕੇ ਦੋ ਟੋਏ ਪੱਟੇ ਗਏ।
ਹਾਂਜੀ, ਬੱਚੇ ਵਾਸਤੇ ਜੀ। ਦੇਖੋ ਮਾਂ ਕੀ ਚੀਜ਼ ਹੁੰਦੀ ਆ, ਆਪਾਂ ਨੌ ਮਹੀਨੇ ਪੇਟ 'ਚ ਰੱਖ ਕੇ ਅੱਜ ਉਹਦੇ ਲਈ ਆਪਾਂ ਟੋਆ ਪੱਟਦੇ ਆ ਜੀ, ਤੇ ਬੱਚਾ ਧੀਜੂਗਾ, ਮਾਂ ਦੀ ਇੱਜ਼ਤ ਕਰੂਗਾ ਜੀ, ਜੁੰਡੇ ਪੱਟੂ ਮਾਂ ਦੇ।
ਬੱਚਿਆਂ ਖਾਤਰ ਤਾਂ ਮਾਵਾਂ ਘਰ ਵਾਰ ਦਿੰਦੀਆਂ ਆਪਣੇ।
ਹਾਂਜੀ, ਘਰ ਬਾਰ ਦੇ ਅਸੀਂ ਅਸੀਂ ਐਡੇ ਐਡੇ ਹੋ ਗਏ, ਅਸੀਂ ਸੁੱਖਾਂ ਲਾਉਂਦੇ ਹੰਬੇ ਪਏ ਆ ਜੀ। ਦੀ ਆ, ਮੇਰੇ ਪਤੀ ਨੇ ਜੇਠ ਦੀ ਅਸੀਂ ਕੁੱਟ ਸਕਦੇ ਸੀ ਉਹਨੂੰ। ਮੇਰੇ ਪਤੀ ਨੇ ਲੱਫੜ ਮਾਰੇ ਜਦੋਂ ਪਹਿਲੀ ਵਾਰ ਉਹ ਭੱਜੀ ਆ ਕਿਸੇ ਗੈਰ ਦੇ ਨਾਲ।
ਹੂੰ
ਮੇਰੇ ਪਤੀ ਨੇ ਕੁੱਟਿਆ, ਮੈਂ ਵੀ ਉਹਨੂੰ ਕੁੱਟਿਆ, ਮੈਂ ਲੱਫੜ ਮਾਰਿਆ, ਲੀੜੇ ਫਾੜ ਕੇ ਥਾਣੇ ਜਾੜੀ, ਕਹਿੰਦੀ ਤੁਹਾਨੂੰ ਮੈਂ ਫੜਾਉਂਗਾ, ਮੇਰਾ ਜੇਠ ਮੇਰੀ ਇੱਜ਼ਤ ਨੂੰ ਪੈਂਦਾ।
ਹੂੰ ਹੂੰ
ਦੇਖੋ ਕਿੰਨੀ ਸ਼ੈਤਾਨ ਜਨਾਨੀ ਆ। ਤੇ ਸਾਡਾ ਸਾਰਾ ਪਿੰਡ ਕਹਿੰਦਾ ਜੀ ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ, ਨਾਲੇ ਗਲਤ ਕੰਮ ਕਰਦੀ ਆ, ਉਤੋਂ ਤੁਹਾਨੂੰ ਡਰਾ ਪਾਉਂਦੀ ਆ ਇਹ ਕਹਿੰਦੀ।
ਹੂੰ ਮਤਲਬ ਪਿੰਡ ਨੂੰ ਸਾਰੇ ਨੂੰ ਪਤਾ ਸੀ, ਨਾਲ ਸੀ ਪਿੰਡ ਤੁਹਾਡੇ।
ਸਾਰੇ ਪਿੰਡ ਨੂੰ ਪਤਾ ਸੀ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਮਾਂ ਪਿਓ ਹੱਥੀਂ ਕਰਵਾਉਂਦਾ ਸੀ ਜੀ।
ਮਾਤਾ, ਇਹ ਕਹਿ ਲਈਏ ਪਿਆਰ ਚ ਉਹਨੂੰ ਦਿਖਿਆ ਨਹੀਂ ਕੁਛ, ਆ ਬੱਚਾ ਨਹੀਂ ਦਿਖਿਆ, ਆਪਦਾ ਪਰਿਵਾਰ ਨਹੀਂ ਦਿਖਿਆ।
ਹਾਂਜੀ, ਪਰਿਵਾਰ ਨਹੀਂ ਦਿਸਿਆ ਜੀ। ਅਸੀਂ ਬਹੁਤ ਤਰਲੇ ਭਰੇ ਵੀ ਰਹਿ ਪਾ ਰਹਿ ਪਾ, ਕਮਰਾ ਪਾ ਵੀ ਰਹਿ ਪਾ। ਮੁੰਡੇ ਨੇ ਕਹਿਣਾ ਮੰਮੀ ਮਾਂ ਤੂੰ ਲੈ ਆ, ਭਾਬੀ ਤੂੰ ਲੈ ਆ ਜਾ ਕੇ। ਮੁੰਡਾ ਸਾਡਾ ਸਾਰਦਾ ਨਹੀਂ ਸੀ ਉਹਦੇ ਬਿਨਾਂ।
ਹੂੰ
ਮੁੰਡਾ ਰੋਂਦਾ ਹੁੰਦਾ ਸੀ, ਭੁੱਬਾ ਮਾਰ ਦੋ ਘਰ ਬਸਾਉਣ ਦਾ, ਭਾਬੀ ਕਹਿੰਦਾ ਤੂੰ ਲੈ ਆ।
ਜਿਹਨੂੰ ਇੰਨਾ ਪਿਆਰ ਕੀਤਾ ਉਸੇ ਨੇ ਉਹਦੀ ਜਾਨ ਲੈ ਲਈ।
ਜਾਨ ਲੈ ਲਈ ਜੀ ਉਹਨੇ। ਤੇ ਮੁੰਡਾ ਸਾਡਾ ਉਹਨੂੰ ਪੈਸਾ ਕੰਮ ਤੋਂ ਲਿਆਉਣਾ ਜੀ, ਚਾਲੀ ਚਾਲੀ ਹਜ਼ਾਰ ਮੁੰਡੇ ਨੇ ਫੜਾਉਣਾ ਉਹਦੇ ਹੱਥ ਦੇ ਵਿੱਚ। ਮੇਰੇ ਪਤੀ ਨੇ ਹੈਰਾਨ ਹੋਣਾ ਉਹਦੇ ਤੇ ਕਿੰਨਾ ਛੇਤੀ ਭੇਜਦਾ ਚਾਲੀ ਹਜ਼ਾਰ, ਪੰਜਾਹ ਹਜ਼ਾਰ, ਤੀਹ ਹਜ਼ਾਰ। ਕਦੇ ਅਨਪੜ੍ਹ ਉਹ ਦਸ ਪ- ਪੰਜ ਪਾਸ ਆਖਣੀ ਉਹ ਕਿੰਨੀ ਪੜ੍ਹੀ ਹੋਈ ਆ ਜੀ ਉਹ, ਤੇ ਪੈਸੇ ਲੈ ਕੇ ਤੇ ਜਾ ਕੇ ਮਾਰ ਦਿੰਦੀ ਸੀ ਜੀ ਉਹਨੂੰ ਬਸ।
ਹੂੰ
ਕੀ ਮੰਗ ਕਰਦੇ ਹੋ ਹੁਣ?
ਮੰਗ ਜੇ ਅਸੀਂ ਤਾਂ ਉਹਨੂੰ ਕਤਲ ਹੋਵੇ ਬਸ ਉਹਦਾ ਵੀ, ਅਸੀਂ ਤਾਂ ਉਹਦਾ ਮੁੰਡਾ ਜਿਉਂਦਾ ਕਰਨਾ, ਉਹਨੂੰ ਜਿਉਣਾ ਨਹੀਂ ਚਾਹੀਦਾ ਜੀ। ਉਹਨੇ ਸਾਡੂ ਸਾਰੀ ਫੈਮਿਲੀ ਨੂੰ ਡਰ ਪੈਗਾ ਜੀ, ਸਾਡੇ ਬੰਦੇ ਬਾਹਰ ਡਰਾਈਵਰੀ ਕਰਦੇ ਆ, ਦੁਸ਼ਮਣੀ ਸਾਡੇ ਤੇ ਵੀ ਵੱਧ ਸਕਦੀ ਇਹ ਜੀਗਾ। ਆ ਮੇਰੇ ਜਿਹੜੇ ਮੇਰੀ ਦਰਾਣੀ ਆ, ਇਹਨਾਂ ਨੂੰ ਵੀ ਡਰ ਪੈਗਾ ਜੀ, ਸਾਨੂੰ ਸਾਰੀ ਫੈਮਿਲੀ ਨੂੰ ਡਰ ਪੈਗਾ, ਸਾਡੇ ਬੱਚਿਆਂ ਦੇ ਵੀ ਵਿਰੁੱਧ ਹੋ ਸਕਦੀ ਆ। ਉਹਨਾਂ ਨਾਲ ਅਸੀਂ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ, ਕੁੜੀ ਨੂੰ ਵੀ, ਗਾਂ ਦੇ ਮਾਪਿਆਂ ਨੂੰ ਵੀ ਦਿੱਤੀ ਜਾਵੇ, ਜਿਨ੍ਹਾਂ ਨੂੰ ਸਾਰੇ ਘਰ ਗੱਲ ਬਾਰੇ ਪਤਾ ਸੀ ਵੀ ਗੈਰ ਨਾਲ ਫਿਰਦੀ ਆ, ਮਾਂ ਪਿਓ ਦੀ ਸਪੋਰਟ ਸੀ ਇਸ ਗੱਲ ਦੇ ਵਿੱਚ ਜੀ।
ਅੱਛਾ ਪੁੱਤ, ਅੱਛਾ ਪੁੱਤ, ਕ- ਅ, ਤੇਰੀ ਜਿਹੜੀ ਮੰਮੀ ਦੇ ਨਾਲ ਕੌਣ ਸੀ ਉਹ, ਕਿੱਥੋਂ ਦਾ ਬੰਦਾ ਸੀ ਜਿਹੜਾ ਰਹਿੰਦਾ ਸੀ?
ਰੋਕਿਆ ਨਹੀਂ ਮਾਂ ਨੇ ਜਮਾ ਵੀ ਉਹਦੀ।
ਜੀ ਨਿਹਾਲ ਸਿੰਘ ਵਾਲੇ ਦਾ।
ਅੱਛਾ, ਕੀ ਨਾਂ ਸੀ ਉਹਦਾ?
ਕੀ ਨਾਮ ਸੀ ਉਹਦਾ?
ਜੀ ਬਿੱਟੂ।
ਬਿੱਟੂ। ਅੱਛਾ, ਕੀ ਕੰਮ ਕਰਦਾ ਸੀ ਉਹ?
ਜੀ ਉਹ ਪੀਪੇ ਪੀਪਿਆਂ ਦਾ।
ਬੰਦਾ ਦੇਖੋ ਲੱਭੇ ਪੀਪੇ ਬਣਾਉਂਦਾ, ਗੱਡੀਆਂ ਵਾਲਾ ਬੰਦਾ ਲੱਭੇ ਸਾਡੇ ਮੁੰਡੇ ਨਾਲ, ਉਹੀ ਚੰਗਾ ਹੋਇਆ ਗੱਡੀਆਂ ਵਾਲਾ।
ਅੱਛਾ, ਠੀਕ ਹੈ।
ਗਾ ਉਹ ਉਹਨੇ ਆਪਦੀ ਪਤਨੀ ਨੂੰ ਤਲਾਕ ਦਿੱਤਾ ਤੇ ਜਪਦੇ ਫਿਰਦੇ ਸੀ ਕਿਰਾਏ ਤੇ, ਤੇ ਮ- ਥਾਂ ਦੀ ਖਾਤਰ ਮੁੰਡੇ ਦਾ ਜਾਨ ਲੈ ਲਈ ਉਹਨੇ।
ਅੱਛਾ, ਉਹਦੀ ਉਹਦੀ ਪਤਨੀ ਨੂੰ ਇਹਨਾਂ ਦੇ ਅਫੇਅਰ ਬਾਰੇ ਪਤਾ ਸੀ? ਇਹਨਾਂ ਦੇ ਸੰਬੰਧ ਬਾਰੇ ਪਤਾ ਸੀ ਉਹਦੀ ਪਤਨੀ ਨੂੰ?
ਹਾਂਜੀ, ਉਹਨਾਂ ਦੀ ਪਤਨੀ ਨੂੰ ਪਤਾ ਸੀ ਤੇ ਪਤਨੀ ਨੂੰ ਇਹ ਮੁੰਡੇ ਨੇ ਗੈਰ ਨੇ ਉਹਨੂੰ ਤਲਾਕ ਆਪਦੇ ਘਰ ਵਾਲੀ ਨੂੰ ਦਿੱਤਾ, ਇਹਦੇ ਨਾਲ ਰਹਿੰਦਾ ਹੁੰਦਾ ਸੀ ਜੀ ਉਹ।
ਇਹਦੇ ਕਰਕੇ।
ਹਾਂਜੀ, ਇਹਦੇ ਕਰਕੇ ਉਹਨੇ ਆਪਦਾ ਵੀ ਪੱਟ ਲਿਆ ਘਰ ਤੇ ਇਹਦਾ ਵੀ ਪੱਟਤਾ ਜੀ।